ਮੇਰੇ ਕੋਲ ਬਹੁਤ ਸਾਰੇ ਪ੍ਰੂਫ ਨੇ, ਕੀ ਹੈ ਡਿਟੇਲ?
ਦੇਖੋ, ਅਸੀਂ ਪ੍ਰੈਸ ਦਾ ਧੰਨਵਾਦ ਕਰਦੇ ਹਾਂ, ਥੋੜ੍ਹੇ ਜਿਹੇ ਸ਼ਾਰਟ ਸਮੇਂ ਦੇ ਵਿੱਚ ਤੁਸੀਂ ਸਾਨੂੰ ਸਮਾਂ ਦਿੱਤਾ। ਦੇਖੋ, ਇਹ ਸਾਰੀ ਗੱਲ ਤਾਂ ਜੰਗ ਸਿੰਘ ਜੀ ਤੁਹਾਨੂੰ ਦੱਸ ਦੇਣਗੇ, ਸਾਡੇ ਸਾਥੀ ਰਹੇ ਆ। ਔਰ ਜਿਵੇਂ ਜਿਵੇਂ ਪੂਰੇ ਦੇਸ਼ ਦੇ ਵਿੱਚ ਜਿਵੇਂ ਜ਼ਬਰ ਕੀਤਾ ਵਾ ਸਾਡੇ ਤੇ ਮੋਦੀ ਸਰਕਾਰ ਨੇ, ਭਾਜਪਾ ਨੇ, ਹੁਣ ਜਦੋਂ ਉਹਨਾਂ ਦੀ ਆਸ ਦੇ ਮੁਤਾਬਕ ਜਿਹੜੇ ਸਰਵੇ ਨੇ, ਅਸੀਂ ਨਹੀਂ ਕੋਈ ਦਾਅਵਾ ਕਰਦੇ, ਉਹ ਉਹਨਾਂ ਦੀ ਆਸ ਦੇ ਮੁਤਾਬਕ ਉਹ ਸਰਵੇ ਠੀਕ ਨਹੀਂ ਆ ਰਹੇ, ਤਾਂ ਹੁਣ ਮਤਲਬ ਹਰ ਨੀਵੇਂ ਤੋਂ ਨੀਵੇਂ ਪੱਧਰ ਦਾ ਹਮਲਾ ਕਿਸਾਨ ਆਗੂਆਂ ਤੇ, ਉਹਨਾਂ ਦੀ ਕਿਰਦਾਰ ਕੁਸ਼ੀ ਮਤਲਬ ਕਰਨ ਤੇ ਕੋਈ ਕਸਰ ਨਹੀਂ ਛੱਡ ਰਹੀ ਭਾਜਪਾ। ਤੇ ਸਭ ਤੋਂ ਪਹਿਲੋਂ ਸਾਡੇ ਇਹ ਲੋਕਲ ਕਿਸਾਨ ਨੇ, ਇਹ ਤੁਹਾਨੂੰ ਆਪਣੀ ਜ਼ਬਾਨੀ ਬਿਆਨ ਕਰਨਗੇ, ਉਹਦੇ ਤੋਂ ਬਾਅਦ ਮੈਂ ਤੁਹਾਡੇ ਨਾਲ ਗੱਲ ਕਰਾਂਗਾ। ਜੰਗ ਸਿੰਘ ਜੀ।
ਅਲਕੜੇ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਆਗੂ ਬੋਲ ਰਿਹਾ। ਅਸੀਂ ਕਿਸੇ ਕੰਮ ਵਾਸਤੇ ਰਣਜੀਤ ਸਿੰਘ ਐਮਐਲਏ ਦੇ ਜੋ ਤਾਜ਼ੇ ਤਾਜ਼ੇ ਬੀਜੇਪੀ 'ਚ ਗਏ ਆ, ਉਹਨਾਂ ਕੋਲ ਕੋਈ ਗੁਰਦੁਆਰੇ ਦੀ ਉਗਰਾਹੀ ਕਰਨ ਵਾਸਤੇ ਗਏ, ਉਹਨਾਂ ਸਾਨੂੰ ਵੋਟਾਂ ਦੀ ਮੰਗ ਕੀਤੀ। ਅਸੀਂ ਉਹਨਾਂ ਨੂੰ ਕਿਹਾ ਵੀ ਸਾਡੀਆਂ ਅੱਖਾਂ 'ਚੋਂ ਤਾਂ ਅਜੇ ਸ਼ੰਭੂ ਬਾਰਡਰ ਵਾਲਾ ਧੂੰਆਂ ਵੀ ਨਹੀਂ ਨਿਕਲਿਆ ਤੇ 90 ਦਿਨ ਹੋ ਗਏ ਸਾਨੂੰ ਮੱਛਰ ਲੜਾਉਂਦਿਆਂ ਨੂੰ, ਅਸੀਂ ਵੋਟਾਂ ਕਿੱਦਾਂ ਪਾਵਾਂਗੇ? ਉਹਨਾਂ ਨੇ ਅੱਗੋਂ ਆਖਿਆ ਵੀ ਗੱਲ ਜਥੇਬੰਦੀਆਂ ਨੂੰ ਤਕਰੀਬਨ ਸਾਡੀ ਹੋ ਗਈ ਆ, ਬਾਕੀ ਦੇ ਸਾਰੇ ਸੂਤਰ ਆ ਹੀ ਗਏ ਆ। ਇੱਕ ਪੰਧੇਰ ਦਾ ਵੱਟਾ ਭਾਰਾ ਵਾ, ਉਹ ਨਹੀਂ ਕਿਸੇ ਬੰਨੇ ਲੱਗ ਰਿਹਾ। ਪੰਧੇਰ ਸਾਹਿਬ ਦਾ ਵੱਟਾ ਭਾਰਾ ਵਾ, ਉਹ ਨਹੀਂ ਕਿਸੇ ਬੰਨੇ ਲੱਗ ਰਿਹਾ। 10 ਕਰੋੜ ਦੀ ਮੰਗ ਕਰ ਰਹੇ, ਕਰੋੜ ਕੁ ਅਸੀਂ ਦੇ ਰਹੇ ਆ। ਤੇ ਇਹ ਤੋਂ ਅਸੀਂ ਇਹ ਗੱਲ ਆਹਨੇ ਆ, ਕਹਿੰਦੇ ਆ ਵੀ ਸਾਡੇ ਜੋ ਪੰਧੇਰ ਸਾਹਿਬ ਆਗੂ ਆ, ਇਹਨਾਂ ਦੀ ਅਸੀਂ ਸਹੁੰ ਖਾਣ ਨੂੰ ਵੀ ਤਿਆਰ ਆ। ਰਣਜੀਤ ਸਿੰਘ ਵਰਿਆਮ ਨੰਗਲ ਇਹਦਾ ਸਬੂਤ ਦੇਣ ਵੀ ਕਿਹਨੇ ਕਿਹਦੇ ਕੋਲ ਮੰਗ ਕੀਤੀ ਹੈ ਤੇ ਕਿੰਨੇ ਕਰੋੜ ਦੇਣ ਦੀ ਇਹਨਾਂ ਨੂੰ ਆਫਰ ਦਿੱਤੀ ਆ।
ਠੀਕ ਹੈ।
ਰਣਜੀਤ ਸਿੰਘ ਐਮਐਲਏ ਦਾ ਪਿੰਡ ਆ ਵਰਿਆਮ ਨੰਗਲ ਆ। ਮੇਰਾ ਇੱਥੋਂ ਤੀਸਰਾ ਪਿੰਡ ਆ ਜੰਗ ਬਹਾਦਰ ਲਾਗੇ ਅਲਕੜੇ ਪਿੰਡ ਆ, ਮੇਰਾ ਝੰਡੇ ਆ। ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਦਾ ਮੈਂ ਜ਼ੋਨ ਦਾ ਖਜ਼ਾਨਚੀ ਹਾਂ ਜੀ। ਅਸੀਂ ਪੰਧੇਰ ਸਾਹਿਬ ਨੂੰ, ਇਹ ਜਥੇਬੰਦੀ 10 11 ਚ ਆਉਂਦੇ ਆ, ਅਸੀਂ 4-5 ਤੋਂ ਇਸ ਜਥੇਬੰਦੀਆਂ ਜੁੜੇ ਆ। ਸਾਨੂੰ ਪਤਾ ਵੀ ਕਈ ਗੱਡੀਆਂ ਦੇ ਸਵਾਲ ਉੱਠਦੇ ਵੀ ਇਹਨਾਂ ਕੋਲ ਸਕਾਰਪੀਓ ਗੱਡੀ ਕਿੱਥੋਂ ਆ ਗਈ। ਤੇ ਹੋਰ ਵੀ ਕਈ ਲੋਕਲ ਬੰਦੇ ਹਨ, ਵੈਸੇ ਸੁਭਾਅ ਕੋਈ ਕਿਸੇ ਨਾਲ ਗੱਲ ਕਰ ਲੈਂਦੇ, ਫਿਰ ਉਹਨਾਂ ਨੂੰ ਸਮਝਾਈਦਾ ਵੀ ਆਹ ਵਾ ਸਾਡਾ ਫੰਡ ਇਕੱਠਾ ਹੁੰਦਾ, ਹੁਣ ਇਹ ਫੰਡ ਇਕੱਠਾ ਕਰਦੇ ਆਏ ਆ, ਉਹਦੇ ਵੀ ਸਾਨੂੰ ਰਸੀਦ ਵੀ ਵਿਖਾ ਸਕਦਾ।
ਠੀਕ ਹੈ।
ਤੇ ਮਤਲਬ ਜਿਹੜੀ ਗੱਡੀਆਂ ਵਾ ਜਥੇਬੰਦੀ ਦੀਆਂ ਵਾ, ਤੇ ਜਥੇਬੰਦੀ ਲਈ ਆਗੂ ਸਾਡੇ ਕੰਮ ਕਰ ਰਹੇ ਆ, ਪਰ ਉੱਪਰ ਜਿਹੜੇ ਖਰਚੇ ਆ ਉਹ ਬਿੱਲ ਬਣਦੇ ਆ, ਪਾਸ ਹੁੰਦੇ ਆ। ਅਸੀਂ ਜੋ ਆਗੂ ਕਰਕੇ ਅਸੀਂ ਮੀਟਿੰਗ ਵਿੱਚ ਬਹਿੰਦੇ, ਸਾਨੂੰ ਪਤਾ, ਸਾਨੂੰ ਇਹ ਪਤਾ 2 ਕਰੋੜ ਤੋਂ ਉੱਪਰ ਸਾਡੇ ਸੂਬੇ ਦੇ ਕੋਲ ਫੰਡ ਪਿਆ, ਜ਼ਿਲ੍ਹੇ ਕੋਲ ਵੱਖਰਾ, ਜ਼ੋਨਾਂ ਕੋਲ ਵੱਖਰਾ। ਸਾਡੇ ਕੋਲ 81-82 ਹਜ਼ਾਰ ਜ਼ੋਨ ਦੇ ਵਿੱਚ ਆ, ਉਹਨਾਂ ਵਿੱਚੋਂ ਅਸੀਂ ਖਰਚ ਕਰਦੇ ਹਾਂ ਜੀ। ਇਹ ਕਰਕੇ ਇਹਨਾਂ ਦੇ ਅਸੀਂ ਨਿੱਜੀ ਵੀ ਦੁੱਖ ਸੁੱਖ ਲਈ ਵੀ ਜਾਂਦੇ ਆ, ਹਰੀਜਨ ਜਿਹੜੇ ਸਾਡੇ ਭਰਾ ਨੇ, ਉਹਨਾਂ ਦੇ ਕੋਠਿਆਂ ਦੇ ਸਿਰਾਂ ਦੇ ਉੱਤੇ ਜਿਹੜੀ ਛੱਤ ਆ ਉਹ ਲੈਂਟਰ ਵਾਲੀ ਆ, ਇਹਨਾਂ ਦੇ ਘਰ ਦੀ ਛੱਤ ਜਿਹੜੀ ਆ ਉਹ ਬਾਲਿਆਂ ਵਾਲੀ ਆ। ਇਹ ਚੀਜ਼ ਮੇਰਾ ਇਕੱਲਾ ਬੇਟਾ ਵਾ, ਇਹਨਾਂ ਦੀ ਗਰੰਟੀ ਮੈਂ ਚੁੱਕ ਸਕਦਾ। ਇਹਨਾਂ ਦੇ ਜਿੱਥੇ ਵੀ ਕਹਿਣ ਦਰਬਾਰ ਸਾਹਿਬ ਮੈਂ ਸਹੁੰ ਖਾ ਸਕਦਾ, ਜੇ ਇੱਕ ਵੀ ਰੁਪਈਏ ਦੇ ਕਿਤੇ ਰਵਾਦਾਰ ਹੋਣ ਜਾਂ ਆਉਣ ਵਾਲੇ ਸਮੇਂ 'ਚ ਹੋ ਜਾਣ, ਕਿਉਂਕਿ ਅਸੀਂ 2, 2.5 ਮਹੀਨੇ ਆਪਾਂ ਜੇਲ੍ਹ ਦੇ ਵਿੱਚ ਹੀ ਇੱਕ ਬਿਸਤਰੇ ਇਕੱਠੇ ਆਪਾਂ ਸੁੱਤੇ ਆ। ਮੈਂ ਸੰਤ ਸਿੰਘ ਵਕੀਲ ਦੀ ਇੱਕ ਮਿੰਟ ਗੱਲ ਕਰਦਾ, ਉਹ ਕਹਿੰਦੇ ਵੀ ਕਿਸੇ ਬੰਦੇ ਨੂੰ ਮਿਲਿਆ 10% ਦਾ ਪਤਾ ਲੱਗਦਾ ਵੀ ਬੰਦਾ ਕਿਵੇਂ ਦਾ। ਜੇ ਉਹਦੇ ਨਾਲ 10-20 ਦਿਨ ਮਹੀਨਾ ਉਹਦੇ ਨਾਲ ਕੱਟੀਏ ਨਾ, ਉਹਦੇ ਅੰਦਰ ਦੇ ਹਾਵ ਭਾਵ ਬਾਹਰ ਆਉਂਦੇ, ਪਤਾ ਲੱਗਦਾ ਵੀ ਕਿਹੜੀ ਕੈਟਾਗਰੀ ਦਾ ਬੰਦਾ। ਅਸੀਂ ਤੇ ਵੇਖਦੇ ਉੱਥੇ ਲਾਇਬ੍ਰੇਰੀ 'ਚ ਕਿਤਾਬਾਂ ਆਉਂਦੀਆਂ ਸੀ, ਪੜ੍ਹਦੇ ਸੀ, ਆਪਣੇ ਨਿੱਜੀ ਰੁਝੇਵਿਆਂ 'ਚ ਹੀ ਰਹੇ 2 ਮਹੀਨੇ 2.5 ਮਹੀਨੇ ਜੇਲ੍ਹ ਦੇ ਵਿੱਚ। ਆਮ ਕਦੇ ਉੱਥੇ ਨੌਜਵਾਨ ਨਹੀਂ ਸਾਡੇ ਨਾਲ ਹੈਗੇ ਸੀ। ਉਹ ਕਦੇ ਹਾਸੇ ਠੱਠੇ ਵਾਲੀ ਗੱਲਾਂ ਕਰਦੇ ਤੇ ਪੰਧੇਰ ਸਾਹਿਬ ਇਹੋ ਜਿਹੇ ਬੰਦੇ ਵੀ ਉਹਨਾਂ ਵਿੱਚ ਦਖਲਅੰਦਾਜ਼ੀ ਨਹੀਂ ਕਰਦੇ, ਐ ਮਸਤ ਸਾਧੂ ਸੁਭਾਅ ਵਾਲੀ ਗੱਲਾਂ ਸੀ। ਮਤਲਬ ਇਹ ਤੋਂ ਵੱਧ ਆਪਾਂ ਗੱਲ ਨਹੀਂ ਕਰਦੇ ਵੀ ਕਿਤੇ ਵੀ ਇਹ ਬੰਦੇ ਦੀ ਸਹੁੰ ਜਿਹੜੀ ਆ ਸਾਡੇ ਇਲਾਕੇ ਵਿੱਚ ਹੋ ਜਾਂਦੇ 100 ਬੰਦਾ 1000 ਬੰਦਾ ਖਾਣ ਨੂੰ ਤਿਆਰ ਆ। ਉਹ ਐਮਐਲਏ ਦੀ ਵਰਿਆਮ ਨੰਗਲ ਦੀ ਇੱਕ ਬੰਦਾ ਸਹੁੰ ਦੇ ਜਾਵੇ ਕਿੱਦਾਂ ਦੀ ਕੈਟਾਗਰੀ ਦਾ ਬੰਦਾ ਵਾ, ਅਸੀਂ ਇਹਨੂੰ ਵੀ ਚੰਗੀ ਤਰ੍ਹਾਂ ਜਾਣਦੇ ਆ। 6-7% ਤੋਂ ਵੋਟਾਂ ਪਏ ਜਦੋਂ ਇਹ ਆਜ਼ਾਦ ਐਮਐਲਏ ਬਣਿਆ, ਜਦੋਂ ਬੇਅੰਤ ਸਿੰਘ ਹੈਗਾ ਸੀ ਮੁੱਖ ਮੰਤਰੀ।
ਤੇ ਤੁਹਾਨੂੰ ਇਹ ਗੱਲ ਬਾਰੇ ਪਤਾ ਹੈ ਕੁਝ ਨਹੀਂ?
ਬਿਲਕੁਲ ਜੀ, ਗੱਲ ਬਾਰੇ ਮੈਂ ਮੌਕੇ ਤੇ ਨਹੀਂ ਸੀ, ਪਰ ਉੱਥੇ 10 ਬੰਦੇ ਉਗਰਾਹੀ ਕਰਨ ਵਾਸਤੇ ਗਏ ਸੀ। ਅਲਕੜਾ ਜਿਹੜਾ ਬਾਬੇ ਸ਼ਹੀਦਾਂ ਦਾ ਗੁਰਦੁਆਰਾ, ਉਹਦੀ ਉਗਰਾਹੀ ਕਰਨ ਮੇਲਾ ਵਾ 23 ਤਰੀਕ ਨੂੰ ਅੱਗੇ, ਉਹਦੀ ਉਗਰਾਹੀ ਕਰਨ ਵਾਸਤੇ ਜਿਹੜੇ ਬੰਦੇ ਗਏ ਆ, ਹਾਂ ਸਾਹਮਣੇ ਕੈਮਰੇ ਦੇ ਬਹੁਤੇ ਆ ਕੇ ਨਹੀਂ ਚਾਹੁੰਦੇ, ਹਾਂਜੀ, ਵੀ ਇਹੋ ਜਿਹਾ ਬੰਦਾ ਜਿਹੜੇ ਸਿਆਸੀ ਸਬੰਧ ਆ ਉਹ ਕੋਈ ਵੀ ਕਿਸੇ ਨੂੰ ਨੁਕਸਾਨ ਪਹੁੰਚਾ ਸਕਦਾ, ਡਰਦੇ ਆ। ਪਰ ਮੈਨੂੰ ਇਹ ਪੱਕਾ ਪੱਕਾ ਵਿਸ਼ਵਾਸ ਵੀ ਇਹ ਬੰਦੇ ਨੇ ਗੱਲ ਕੋਈ ਮੈਨੂੰ ਦੂਜੇ ਬੰਦੇ ਨੂੰ ਜੰਗ ਬਹਾਦਰ ਨੇ ਦੱਸੀ, ਹੋਰ ਬੰਦੇ ਨੇ ਵੀ ਸਾਰਿਆਂ ਨੇ ਗੱਲ ਦੱਸੀ ਆ, ਪਰ ਇੱਥੇ ਆਉਣ ਨੂੰ ਸਾਰੇ ਨਹੀਂ ਖੁੱਲ੍ਹ ਕੇ ਤਿਆਰ। ਕੋਈ ਕਹਿੰਦੇ ਨਹੀਂ ਮੈਂ ਮੁੜ ਕੇ ਵੀ ਮਿਲਣਾ ਵਾ, ਸਾਡੇ ਗੁਆਂਢੀ ਆ, ਜੇ ਆ ਉਹ ਆ। ਮੈਂ ਸਾਨੂੰ ਤਾਂ ਨਹੀਂ ਗੱਲ, ਅਸੀਂ ਤੇ ਸੱਚਾਈ ਦੀ ਗੱਲ ਕਰਨੀ, ਜੋ ਇਹਨਾਂ ਨੇ ਮੂੰਹੋਂ ਕਹੀ ਆ ਇਹਨੇ ਮੈਨੂੰ ਉਹੀ ਗੱਲ ਆਪਾਂ ਦੱਸੀ ਆ। ਆਪਣੇ ਕੋਲੋਂ ਇੱਕ ਵੀ ਨਾ ਵਧਾਉਂਦੇ ਸ਼ਬਦ, ਨਾ ਹੀ ਘਟਾਉਂਦੇ ਆ, ਕਿਤੇ ਹੋਰ ਵੀ ਕਹਿਣਾ ਪਰ
ਪੰਧੇਰ ਸਾਹਿਬ, ਵੱਡੇ ਆਰੋਪ ਲੱਗ ਰਹੇ, ਅਗਵਾਈ ਕਰ ਰਹੇ ਹੋ ਤੁਸੀਂ।
ਠੀਕ ਹੈ ਜੀ, ਇਹ ਆ ਸਵਾਲ ਤਾਂ ਹੈਗਾ ਵੀ ਇਸ ਤਰੀਕੇ ਨਾਲ ਲਗਭਗ ਜਦੋਂ ਵੀ ਪਿੰਡਾਂ 'ਚ ਇਹ ਮੀਟਿੰਗਾਂ ਕਰ ਰਹੇ ਨੇ, ਔਰ ਜਦੋਂ ਮੀਟਿੰਗਾਂ ਕਰ ਰਹੇ ਨੇ ਤੇ ਅੰਦਰ ਬਾਹਰ ਤਾਂ ਨਹੀਂ ਬੋਲ ਰਹੇ, ਨਾ ਸਪਸ਼ਟ ਵਿੱਚ ਕਿਸੇ ਪ੍ਰੈਸ ਕਾਨਫਰੰਸ 'ਚ ਇਹ ਗੱਲ ਕਰ ਰਹੇ ਆ, ਨਾ ਓਪਨ ਕਿਸੇ ਮੀਡੀਆ 'ਚ ਗੱਲ ਕਰ ਰਹੇ ਆ, ਨਾ ਜਿੱਥੇ ਮੀਡੀਆ ਹੁੰਦਾ ਜਾਂ ਜਨਤਕ ਗੱਲਬਾਤ ਹੁੰਦੀ ਆ ਉੱਥੇ ਗੱਲ ਕਰ ਰਹੇ ਆ। ਅੰਦਰ ਜਿਹੜੀਆਂ ਮੀਟਿੰਗਾਂ ਹੋ ਰਹੀਆਂ ਉਹਨਾਂ ਵਿੱਚ ਲੋਕਾਂ ਵਿੱਚ ਪਰਸੈਪਸ਼ਨ ਬਣਾਉਣ ਦੀ ਯਤਨ ਹੋ ਰਹੇ ਆ ਵੀ ਸਾਡੀ ਤਾਂ ਸਾਰੇ ਆਗੂਆਂ ਨਾਲ, ਮੋਰਚੇ ਦੇ ਆਗੂਆਂ ਨਾਲ ਗੱਲਬਾਤ ਹੋ ਰਹੀ ਆ। ਔਰ ਲਗਭਗ ਜਿਵੇਂ ਉਹਨਾਂ ਦਾ ਵੀ ਅਸੀਂ ਮੋਰਚਾ ਲਗਭਗ ਖਤਮ ਹੀ ਕਰਵਾ ਲੈਣਾ ਹੈਗਾ। ਔਰ ਫਿਰ ਜਦੋਂ ਸਧਾਰਨ ਕਿਸਾਨ, ਸਧਾਰਨ ਬੰਦੇ ਉਹਨਾਂ ਦੀਆਂ ਮੀਟਿੰਗਾਂ 'ਚ ਆਉਂਦੇ ਆ, ਜਿਹੜੀਆਂ ਉਹਨਾਂ ਦੀਆਂ ਕਿਤੇ ਘਰਾਂ 'ਚ ਹੁੰਦੀਆਂ, ਉਹਨਾਂ ਦੇ ਮਨਾਂ 'ਚ ਮੋਰਚੇ ਪ੍ਰਤੀ, ਕਿਸਾਨ ਆਗੂਆਂ ਪ੍ਰਤੀ, ਕਿਸਾਨ ਆਗੂਆਂ ਦੇ ਕਿਰਦਾਰ ਤੇ ਜਦੋਂ ਉਂਗਲ ਚੱਕੀ ਜਾਂਦੀ ਆ, ਉਹ ਸ਼ੱਕ ਸ਼ੁਬਾ ਹੁੰਦਾ ਵਾ ਔਰ ਉਹਦੇ ਨਾਲ ਜਿਹੜਾ ਸਾਡਾ ਮੋਰਚਾ ਚੱਲਦਾ ਉਹਨੂੰ ਠੇਸ ਪਹੁੰਚਦੀ ਹੈਗੀ ਆ। ਤੋ ਅਸੀਂ ਤਾਂ ਚਾਹਾਂਗੇ ਵੀ ਵਾਕਿਆ ਜੇ ਸਰਦਾਰ ਰਣਜੀਤ ਸਿੰਘ ਜੀ ਜਿਹੜੇ ਸਾਬਕਾ ਐਮਐਲਏ ਰਹੇ ਨੇ, ਉਹ ਬੇਅੰਤ ਸਿੰਘ ਸਰਕਾਰ ਦੇ ਵਿੱਚ ਐਮਐਲਏ ਬਣੇ ਸੀ, ਕਾਂਗਰਸ ਦੀ ਟਿਕਟ ਤੋਂ ਵੀ ਮਜੀਠੇ 'ਚ ਲੜੇ ਸੀ, ਜਿੱਤ ਨਹੀਂ ਸੀ ਸਕੇ ਹੈਗੇ। ਔਰ ਉਹ ਜਦੋਂ ਕਾਂਗਰਸ ਸੀ ਉਦੋਂ ਕਾਂਗਰਸ ਦੇ ਨਾਲ ਸੀਗੇ, ਫਿਰ ਅਕਾਲੀ ਦਲ ਦੇ ਵਿੱਚ ਵੀ ਰਹੇ ਆ, ਤਾਂ ਹੁਣ ਤਾਜ਼ਾ ਤਾਜ਼ਾ ਭਾਜਪਾ ਉਹਨਾਂ ਨੇ ਜੁਆਇਨ ਕੀਤੀ ਹੈਗੀ ਆ ਇਸ ਵੇਲੇ।
ਤਾਂ ਸਾਡਾ ਦੂਜਾ ਵੀ ਉਹ ਇਸ ਕਰਕੇ ਉਹ ਸਪਸ਼ਟ ਕਰਨ, ਜੇ ਵਾਕਿਆ ਹੀ ਉਹਨਾਂ ਕੋਲ ਕੋਈ ਸਬੂਤ ਹੈਗੇ ਆ ਤਾਂ ਉਹ ਸਗੋਂ ਪ੍ਰੈਸ ਦੇ ਵਿੱਚ ਆਉਣ, ਆਪਣੀ ਗੱਲ ਨੂੰ ਭਾਜਪਾ ਦੇ ਵੱਡੇ ਲੀਡਰਾਂ ਨੂੰ ਨਾਲ ਲੈ ਕੇ ਜਨਤਕ ਕਰਨ ਵੀ ਕਿਹੜੇ ਕਿਹੜੇ ਆਗੂਆਂ ਨਾਲ ਉਹਨਾਂ ਦੀ ਗੱਲ ਹੋਈ ਆ ਤੇ ਕਿੰਨਾ ਕਿੰਨਾ ਕਿਸੇ ਨੇ ਪੈਸਾ ਮੰਗਿਆ ਹੈਗਾ। ਤੋ ਜੇਕਰ ਉਹਨਾਂ ਦੀ ਗੱਲ ਇਹ ਝੂਠੀ ਹੈਗੀ ਆ, ਜੇ ਉਹ ਝੂਠੇ ਇਲਜ਼ਾਮ ਲਾ ਰਹੇ ਨੇ, ਤਾਂ ਅਸੀਂ ਕੇਐਮਐਮ ਦੇ ਵਿੱਚ ਦਾ ਐਸਕੇਐਮ ਨਾਨ ਪੋਲੀਟੀਕਲ ਦੇ ਵਿੱਚ ਇਹ ਏਜੰਡਾ ਵਿਚਾਰਾਂਗੇ। ਔਰ ਨਿੱਜੀ ਤੌਰ ਤੇ ਹੀ ਉਹਨਾਂ ਨੂੰ ਭਾਈ 5-6 ਦਿਨ ਦਾ ਸਮਾਂ ਵਾ, ਉਹ ਜ਼ਰੂਰ ਸਥਿਤੀ ਨੂੰ ਸਪਸ਼ਟ ਕਰਨ। ਭਾਜਪਾ ਉਹਨਾਂ ਦੀ ਪਾਰਟੀ ਆ, ਉਹਨਾਂ ਦੀ ਕੇਂਦਰ 'ਚ ਸਰਕਾਰ ਆ, ਉਹ ਸਾਰੀ ਸਥਿਤੀ ਨੂੰ ਸਪਸ਼ਟ ਕਰਨ ਵੀ ਸੱਚਾਈ ਹੈ ਕੀ ਆ। ਨਹੀਂ ਤਾਂ ਫਿਰ ਅਸੀਂ ਅਗਲੀਆਂ ਆਪਸ਼ਨਾਂ ਆਪਣੀ ਜਥੇਬੰਦੀ 'ਚ, ਆਪਣੇ ਮੋਰਚੇ 'ਚ ਵਿਚਾਰ ਕੇ ਅਗਲੀ ਕਾਰਵਾਈ ਵਾਲੇ ਪਾਸੇ ਵਧਾਂਗੇ। ਔਰ ਦੂਸਰਾ ਜਿਹੜਾ ਹੁਣ ਕੱਲ ਆਪਣੇ ਪੰਜਾਬ ਭਾਜਪਾ ਦੇ ਜਿਹੜੇ ਪ੍ਰਧਾਨ ਨੇ, ਜਿਹੜੀ ਉਹਨਾਂ ਨੇ ਕੱਲ ਪਰਸੋਂ ਪ੍ਰੈਸ ਕਾਨਫਰੰਸ ਕੀਤੀ ਆ, ਜੋ ਕੁਝ ਉਹ ਬੋਲ ਕੇ ਗਏ ਨੇ ਵੀ ਜਿਵੇਂ ਜਿਵੇਂ ਹੁਣ ਪੂਰੇ ਦੇਸ਼ ਦੇ ਵਿੱਚ ਭਾਜਪਾ ਨੂੰ ਜੋ ਕੁਝ ਉਹਨਾਂ ਨੇ ਜ਼ੁਲਮ ਢਾਏ ਆ ਸਾਡੇ ਨਾਲ ਪੂਰੇ 13 ਫਰਵਰੀ ਤੋਂ ਬਾਅਦ, ਉਹ ਜਦੋਂ ਅਸੀਂ ਸਾਰੀ ਦੁਨੀਆ 'ਚ ਗੱਲ ਲੈ ਕੇ ਗਏ, ਅੱਜ ਤੁਹਾਡੇ ਸਾਹਮਣੇ ਵੀ ਕਹਿੰਦੇ ਆ, ਨਾ ਕਿਸੇ ਪਾਰਟੀ ਦਾ ਸਮਰਥਨ ਕਰਦੇ ਆ, ਨਾ ਕਿਸੇ ਨੂੰ ਕਹਿੰਦੇ ਵੀ ਫਲਾਣੇ ਨੂੰ ਵੋਟ ਪਾਓ ਤੇ ਫਲਾਣੇ ਨੂੰ ਵੋਟ ਨਾ ਪਾਓ। ਅਸੀਂ ਤਾਂ ਇਹ ਦੱਸਦੇ ਆ ਵੀ ਪਿਛਲੇ 10 ਸਾਲਾਂ ਵਿੱਚ ਮੋਦੀ ਸਰਕਾਰ ਨੇ ਵੀ ਕਿਹੜਾ ਕੰਮ ਕੀਤਾ ਵਾ। ਜਿਹੜੀ ਸਰਕਾਰ ਦਾਅਵਾ ਕਰਦੀ ਆ ਵੀ ਅਸੀਂ ਕਿਸਾਨਾਂ ਵਾਸਤੇ ਆਹ ਆਹ ਕੀਤਾ, ਜਦੋਂ ਮੋਦੀ ਸਾਹਿਬ ਆਏ ਉਹਨਾਂ ਦਾ ਇਹ ਵਾਅਦਾ ਸੀ ਵੀ ਕਿਸਾਨਾਂ ਦਾ ਕਰਜ਼ਾ ਖਤਮ ਕਰਾਂਗੇ। ਪਹਿਲੀ ਕੈਬਨਿਟ ਮੀਟਿੰਗ ਦੇ ਵਿੱਚ C250 ਦੇ ਅਨੁਸਾਰ ਫਸਲਾਂ ਦੇ ਭਾਅ ਦੇਵਾਂਗੇ। ਦੂਜੀ ਟਰਮ ਦੇ ਵਿੱਚ ਆਮਦਨ ਦੁੱਗਣੀ ਕਰਨ ਦਾ ਉਹਨਾਂ ਦਾ ਵਾਅਦਾ ਸੀ। ਜਿਹੜੀ ਚਿੱਠੀ ਲਿਖੀ ਸੀ ਕਿਸਾਨ ਲੀਡਰਾਂ ਨੂੰ, ਉਹਦੇ 'ਚ ਐਮਐਸਪੀ ਲੀਗਲ ਗਰੰਟੀ ਕਾਨੂੰਨ ਬਣਾਉਣ ਦਾ ਵਾਅਦਾ ਸੀ। ਬਿਜਲੀ ਬਿੱਲ ਕਹਿੰਦੇ ਸੀ ਖਪਤਕਾਰਾਂ ਨੂੰ ਪੁੱਛ ਕੇ ਬਾਅਦ ਚ ਲਿਆਂਦਾ ਜਾਊ, ਪਰ ਹੁਣ ਉਹ ਬਿਜਲੀ ਬਿੱਲ ਬਣਾ ਦਿੱਤਾ ਗਿਆ ਜਿਹੜਾ ਨਿੱਜੀਕਰਨ ਦਾ ਹੈਗਾ। ਤੋ ਅਸੀਂ ਤਾਂ ਦੇਸ਼ ਸਾਹਮਣੇ ਜਾਂ ਲਖੀਮਪੁਰ ਖੀਰੀ ਕਾਂਡ ਦਾ ਸਾਨੂੰ ਇਨਸਾਫ ਨਹੀਂ ਦਿੱਤਾ ਗਿਆ, ਉਹ ਗੱਲਾਂ ਅਸੀਂ ਦੇਸ਼ ਦੇ ਸਾਹਮਣੇ ਰੱਖੀਆਂ ਔਰ ਅੰਦੋਲਨ ਸ਼ੁਰੂ ਕੀਤਾ ਹੈਗਾ। ਔਰ ਅੰਦੋਲਨ ਦੇ ਵਿੱਚ ਜਿਵੇਂ ਇਹਨਾਂ ਨੇ ਸਾਨੂੰ ਦਿੱਲੀ ਨਹੀਂ ਜਾਣ ਦਿੱਤਾ, ਜਿਵੇਂ ਨੈਸ਼ਨਲ ਹਾਈਵੇ ਦੇ ਉੱਤੇ ਬੈਰੀਕੇਟਿੰਗ ਕੀਤੀ ਆ, ਜਿਵੇਂ ਉੱਤੇ ਦੀਵਾਰਾਂ ਕੀਤੀਆਂ ਸੀ, ਤਾਂ ਅੱਜ ਵੀ ਮੰਗ ਕਰਦੇ ਤੁਹਾਡੇ ਥਰੂ, ਸਾਨੂੰ ਦੱਸ ਤਾਂ ਦਿਓ ਸੁਨੀਲ ਜਾਖੜ ਜੀ ਵੀ ਇਸ ਦੇਸ਼ ਦੇ ਕਿਹੜੇ ਕਾਨੂੰਨ ਦੇ ਤਹਿਤ ਨੈਸ਼ਨਲ ਹਾਈਵੇ ਦੇ ਉੱਤੇ ਦੀਵਾਰ ਕੱਢੀ ਜਾ ਸਕਦੀ ਆ, ਉੱਥੇ ਕਿੱਲਾਂ ਦੀ ਫਸਲ ਉਗਾਈ ਜਾ ਸਕਦੀ ਆ? ਔਰ ਕਿਹੜਾ ਦੇਸ਼ ਦਾ ਕਾਨੂੰਨ ਕਹਿੰਦਾ ਵੀ ਜੇ ਕਿਸਾਨ ਅੰਦੋਲਨ ਕਰਨ ਜਾਣ ਤੇ ਦੇਸ਼ ਦੇ ਅਰਧ ਸੈਨਿਕ ਫੋਰਸਾਂ ਦੀ ਤਾਕਤ ਵਰਤੀ ਜਾਵੇ? 70,000 ਤੋਂ ਉੱਪਰ ਹਰਿਆਣਾ ਦੇ ਵਿੱਚ ਅਰਧ ਸੈਨਿਕ ਫੋਰਸ ਲਾਏ ਗਏ। ਔਰ ਜਿਵੇਂ ਸਾਡੇ ਤੇ ਜ਼ਬਰ ਹੋਇਆ, ਉੱਥੇ ਜਿਹੜੇ ਆ ਹੰਝੂ ਗੈਸ ਹੀ ਨਹੀਂ ਗੱਲ, ਏਅਰ ਗਰਾਊਂਡ ਬਰਸਟ ਤੱਕ ਜਿਹੜੀ ਅਰਧ ਸੈਨਿਕ ਫੋਰਸ ਵਰਤਦੇ ਹੈਗੇ ਆ, ਇੱਥੋਂ ਤੱਕ 12 ਬੋਰ ਦੇ ਫਾਇਰ, ਇੱਥੋਂ ਤੱਕ ਆਪਣੇ SLR ਦੇ ਫਾਇਰ, ਇੱਥੋਂ ਤੱਕ ਵੀ ਹੱਦ ਤੋਂ ਵੱਧ ਜ਼ਬਰ ਜਿੰਨਾ ਕਰ ਸਕਦੀ ਸੀ ਸਰਕਾਰ, ਓਨਾ ਕੀਤਾ ਗਿਆ। ਨਹੀਂ ਸਬਰ ਆਇਆ ਤਾਂ RSS ਦੇ ਗੁੰਡਿਆਂ ਨੂੰ ਲੈ ਕੇ ਖਨੌਰੀ ਬਾਰਡਰ ਦੇ ਵਿੱਚ ਪੰਜਾਬ ਦੀ ਹੱਦ ਵਿੱਚ ਵੜ ਕੇ ਸੈਂਕੜੇ ਟਰੈਕਟਰ ਤੋੜੇ ਗਏ ਔਰ ਉੱਥੇ ਗੁਰਕਿਰਤ ਸਿੰਘ ਨੂੰ ਚੱਕ ਕੇ ਬੋਰੀ 'ਚ ਪਾ ਕੇ, ਸੌਰੀ, ਪ੍ਰਿਤਪਾਲ ਸਿੰਘ ਨੂੰ ਚੱਕ ਕੇ ਉੱਥੇ ਜਾ ਕੇ ਕੁੱਟਮਾਰ ਕਰਕੇ ਔਰ ਰੋਹਤਕ ਤੋਂ ਬਾਅਦ ਅਸੀਂ ਚੰਡੀਗੜ੍ਹ ਲੈ ਕੇ ਆਏ, ਜੋ ਉਹਦਾ ਹਸ਼ਰ ਕੀਤਾ, ਇਹ ਦੁਨੀਆ ਨੇ ਦੇਖਿਆ ਹੈਗਾ। ਔਰ ਅਸੀਂ ਦੇਸ਼ ਦੇ ਸਾਹਮਣੇ ਗੱਲਾਂ ਰੱਖੀਆਂ ਵੀ ਸਾਡੇ ਨਾਲ ਕੀ ਜ਼ਬਰ ਹੋਇਆ। ਔਰ ਜਿਵੇਂ ਸ਼ਹੀਦ ਸ਼ੁਭਕਰਨ ਸਿੰਘ ਨੂੰ ਸ਼ਹੀਦ ਕੀਤਾ ਗਿਆ, ਉਹ ਗੱਲਾਂ ਦੇਸ਼ ਦੇ ਸਾਹਮਣੇ ਰੱਖੀਆਂ। ਔਰ ਅਸੀਂ ਮੰਗ ਕੀ ਕਰ ਰਹੇ ਹਾਂ ਵੀ ਸਾਡਾ ਕਸੂਰ ਕੀ ਸੀ? ਸਾਡਾ ਕਸੂਰ ਇੰਨਾ ਵਾ ਵੀ ਕਿਸਾਨ ਸਾਰੀਆਂ ਫਸਲਾਂ ਦੇ ਭਾਅ ਤੈਅ ਕਰਕੇ MSP legal guarantee ਕਾਨੂੰਨ ਦੀ ਮੰਗ ਕਰਦਾ, ਇਹਦਾ ਇਹ ਗੁਨਾਹ ਵਾ। ਇਹ ਕਹਿੰਦਾ ਵੀ ਕਿਸਾਨ ਤੇ ਖੇਤ ਮਜ਼ਦੂਰ ਦਾ ਕਰਜ਼ਾ ਮਾਫ ਕਰ ਦਿਓ, ਇਹ ਸਾਡਾ ਗੁਨਾਹ ਵਾ। ਅਸੀਂ ਇਹ ਕਹਿੰਦੇ ਆ ਵੀ 200 ਦਿਨ ਮਜ਼ਦੂਰ ਨੂੰ ਰੁਜ਼ਗਾਰ ਦੇ ਦਿਓ, 700 ਰੁਪਈਆ ਦਿਹਾੜੀ ਦੇ ਦਿਓ, ਇਹ ਗੁਨਾਹ ਆ। ਹੁਣ ਗਲੋਬਲ ਵਾਰਮਿੰਗ ਪੂਰੇ ਦੁਨੀਆ ਦੇ ਵਿੱਚ ਉਹਦਾ ਇਫੈਕਟ ਬਹੁਤ ਵੱਡੇ ਪੱਧਰ ਤੇ ਪੈ ਰਿਹਾ, ਸਾਡੀਆਂ ਫਸਲਾਂ ਮਾਰੀਆਂ ਜਾਂਦੀਆਂ। ਅਸੀਂ ਕਹਿੰਦੇ ਸਰਕਾਰ ਆਪਣੇ ਪੱਧਰ ਤੇ ਫਸਲੀ ਬੀਮਾ ਯੋਜਨਾ ਸ਼ੁਰੂ ਕਰੇ, ਇਹ ਮੰਗ ਕਰਨਾ ਸਾਡਾ ਗੁਨਾਹ ਹੈਗਾ? ਜਾਂ ਅਸੀਂ ਕਹਿੰਦੇ ਭਾਰਤ WTO ਤੋਂ ਬਾਹਰ ਆ ਜਾਵੇ, ਕਿਉਂਕਿ WTO ਦੀ ਨੀਤੀ ਖੇਤੀ ਸੈਕਟਰ ਨੂੰ ਬਰਬਾਦ ਕਰਨ ਵਾਲੀ ਆ। ਔਰ ਅਸੀਂ ਤਾਂ ਪੁੱਛਣਾ ਚਾਹਾਂਗੇ ਮਾਨਯੋਗ ਪ੍ਰਧਾਨ ਮੰਤਰੀ ਨੂੰ, ਉਹ ਦੱਸਣ ਵੀ ਪਿਛਲੇ 10 ਸਾਲਾਂ 'ਚ ਇਸ ਦੇਸ਼ ਨੂੰ ਕਾਰਪੋਰੇਟ ਘਰਾਣਿਆਂ ਨੂੰ ਕਿਵੇਂ ਲੁਟਾਇਆ ਗਿਆ। ਔਰ ਅੱਜ ਜ਼ੋਰ ਲਾ ਕੇ ਵੀ ਭਾਜਪਾ ਜਿਹੜੀ ਜਨਵਰੀ 2022 ਦੇ ਵਿੱਚ ਕਹਿੰਦੀ 400 ਤੋਂ ਪਾਰ ਜਾਣਾ ਵਾ, ਅੱਜ ਹਿੰਦੂ ਮੁਸਲਮ ਦਾ ਏਜੰਡਾ ਵੀ ਫੇਲ ਹੋਇਆ, ਮੰਦਰ ਮਸਜਿਦ ਦਾ ਏਜੰਡਾ ਵੀ ਫੇਲ ਹੋਇਆ, ਵੱਧ ਬੱਚੇ ਪੈਦਾ ਕਰਨ ਦਾ ਏਜੰਡਾ ਵੀ ਫੇਲ ਹੋ ਗਿਆ, ਇਹਦੋਂ ਗਾਹਾਂ ਮੰਗਲ ਸੂਤਰ ਦਾ ਏਜੰਡਾ ਵੀ ਫੇਲ ਹੋ ਗਿਆ, ਕਿਹਨੂੰ ਆਰਕਸ਼ਣ ਦੇਣੀ ਆ ਤੇ ਕਿਹਨੂੰ ਨਹੀਂ ਦੇਣੀ, ਇਹ ਵੀ ਫੇਲ ਹੋ ਗਿਆ, ਨੌਨ ਵੈਜ ਤੇ ਵੈਜ ਵੀ ਫੇਲ ਹੋ ਗਿਆ। ਹੁਣ ਸਾਰਾ ਕੁਝ ਫੇਲ ਹੋ ਗਿਆ ਤੇ ਹੁਣ ਇਹ ਰਹਿ ਗਿਆ ਵੀ ਕਿਸਾਨਾਂ ਆਗੂਆਂ ਦੀ ਕਿਰਦਾਰ ਕੁਸ਼ੀ ਕਰੋ। ਹੁਣ ਕੋਈ ਹੱਥ 'ਚ ਨਹੀਂ ਰਹਿ ਰਿਹਾ। ਦੇਸ਼ ਦਾ ਕਿਸਾਨ, ਖੇਤ ਮਜ਼ਦੂਰ ਸਿਆਣਾ ਹੋ ਗਿਆ, ਸਮਝਦਾਰ ਹੋ ਗਿਆ ਉਹ ਤਾਂ। ਔਰ ਜਿਹੜੇ ਸੁਨੀਲ ਜਾਖੜ ਜੀ ਕਹਿ ਰਹੇ ਨੇ ਵੀ ਪੰਜਾਬ ਵਾਲਿਆਂ ਤੇ ਕਣਕ ਝੋਨਾ ਹੀ ਲਾਉਣਾ, ਮੈਂ ਕਿਹਾ ਜਾਖੜ ਸਾਹਿਬ, ਤੁਸੀਂ ਆਓ, ਤੁਹਾਨੂੰ ਵਿਖਾਲੀਏ, ਅਸੀਂ ਆਲੂ ਵੀ ਲਾਉਂਦੇ ਆ, ਸਾਡੇ ਆਲੂ ਰੁਲਦੇ ਆ, ਮਟਰ ਵੀ ਲਾਉਂਦੇ ਆ, ਉਹ ਵੀ ਸਾਡੇ ਰੁਲਦੇ ਆ, ਸਾਡੇ ਬਾਗ ਵੀ ਹੈਗੇ ਆ, ਫਲ ਦੀ ਖੇਤੀ ਵੀ ਪੰਜਾਬ 'ਚ ਹੁੰਦੀ ਆ, ਸਬਜ਼ੀਆਂ ਦੀ ਖੇਤੀ ਵੀ ਪੰਜਾਬ 'ਚ ਹੁੰਦੀ ਆ, ਸੂਰਜਮੁਖੀਆ ਵੀ ਪੰਜਾਬ 'ਚ ਹੁੰਦਾ, ਤੋਰੀਆਂ ਸਰੋਂ ਵੀ ਪੰਜਾਬ 'ਚ ਹੁੰਦਾ, ਮਾਂਹ ਮੂੰਗੀ ਵੀ ਪੰਜਾਬ 'ਚ ਹੁੰਦੇ ਆ। ਪਰ ਤੁਸੀਂ ਇਹ ਦੱਸੋ ਵੀ ਵਿਕਦੇ ਕਿੱਥੇ ਆ?
ਤੁਹਾਡੀ ਸਰਕਾਰ ਦਾ। ਤੁਸੀਂ ਸਾਰੀਆਂ ਫਸਲਾਂ ਤੇ ਸਾਨੂੰ ਐਮਐਸਪੀ ਲੈ ਕੇ ਦਿਓ ਔਰ ਫਿਰ ਸਾਨੂੰ ਦੱਸੋ। ਔਰ ਜੋ ਕੁਝ ਸੁਨੀਲ ਜਾਖੜ ਜੀ ਕਰ ਰਹੇ ਨੇ, ਬੰਦੇ ਤੇ ਹੈਗੇ ਨੇ ਭਲੇ, ਪਰ ਕੁਸੰਗਤ 'ਚ ਫਸੇ ਨੇ। ਔਰ ਤੀਜੇ ਚੌਥੇ ਦਿਨ ਕਿਸੇ ਦੇ ਚੁੱਕੇ ਚੁਕਾਏ ਜਾਂ ਦਬਾਅ 'ਚ ਆ ਕੇ ਪੀਸੀ ਕਰਦੇ ਨੇ ਚੰਡੀਗੜ੍ਹ ਦੇ ਵਿੱਚ ਔਰ ਰੱਜ ਕੇ ਕਿਸਾਨ ਲੀਡਰਾਂ ਨੂੰ ਗਾਲਾਂ ਕੱਢਦੇ ਨੇ। ਠੀਕ ਆ, ਪਿਛਲੀ ਵਾਰ ਗਰੇਵਾਲ ਸਾਹਿਬ ਕਹਿੰਦੇ ਸੀ ਵੀ ਸਾਨੂੰ ਸੱਦਾ ਸਹੀ ਢੰਗ ਨਾਲ ਨਹੀਂ ਦਿੱਤਾ ਗਿਆ। ਮੈਂ ਕਹਿੰਦਾ ਸੁਨੀਲ ਜਾਖੜ ਜੀ, ਦੱਸ ਦਿਓ ਕਿਵੇਂ ਸੱਦਾ ਦਈਏ? ਜਿਹੜਾ ਢੰਗ ਤੁਸੀਂ ਲੱਭਿਆ ਵੀ ਅਸੀਂ ਕਿਸਾਨਾਂ ਦੀ ਆਮਦਨ ਦੁੱਗਣੀ ਕਰਦੇ ਹਾਂ, ਅਸੀਂ ਅੱਜ ਪ੍ਰੈਸ 'ਚ ਤੁਹਾਨੂੰ ਸੱਦਾ ਦੇਣਾ ਚਾਹੁੰਦੇ ਹਾਂ ਵੀ ਕਿਉਂ ਨਾ ਇੱਕ ਚੰਡੀਗੜ੍ਹ ਦੇ ਵਿੱਚ ਸਾਂਝੀ ਗੱਲਬਾਤ ਦਾ ਸੱਦਾ ਕਰ ਲਈਏ, ਫੇਰ ਵੇਖੀਏ, ਤੁਸੀਂ ਵੀ ਆ ਜਿਓ, ਤੁਹਾਡੇ ਕੋਲ ਤਾਂ ਬਹੁਤ ਆਰਥਿਕ ਮਾਹਰ ਨੇ, ਵੀ ਅਸਲ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਗਈ ਜਾਂ ਕਿਸਾਨਾਂ ਦੇ ਕਰਜ਼ੇ ਸਿਰਾਂ ਤੇ ਚੜ੍ਹ ਗਏ ਜਾਂ ਕਿਸਾਨਾਂ ਦੇ ਖਰਚੇ ਵੱਧ ਹੋ ਗਏ। ਅਸੀਂ ਤਾਂ ਤੁਹਾਨੂੰ ਦੱਸਣਾ ਚਾਹਾਂਗੇ, ਆਂਕੜੇ ਤੁਹਾਡੀ ਸਰਕਾਰ ਕੋਲ ਮਿਲ ਜਾਣੇ ਆ ਵੀ ਜਦੋਂ 2000 ਚ ਮੋਦੀ ਸਾਹਿਬ ਆਏ ਸੀ, ਉਦੋਂ ਡੀਜ਼ਲ ਦਾ ਰੇਟ ਕੀ ਸੀਗਾ ਔਰ ਜਦੋਂ ਹੁਣ 10 ਸਾਲਾਂ ਬਾਅਦ ਕੀ ਆ। ਉਦੋਂ ਬੀਜਾਂ ਦੇ ਰੇਟ ਕੀ ਸੀ, ਅੱਜ ਕੀ ਹੈਗੇ ਆ। ਉਦੋਂ ਯੂਰੀਆ ਦਾ ਰੇਟ ਕੀ ਸੀ, ਅੱਜ ਕੀ ਹੈਗਾ। ਉਦੋਂ ਡੀਏਪੀ ਦਾ ਰੇਟ ਕੀ ਸੀ, ਅੱਜ ਕੀ ਹੈਗਾ। ਉਦੋਂ ਪੈਸਟੀਸਾਈਡ ਦੇ ਰੇਟ ਕੀ ਸੀ, ਅੱਜ ਕੀ ਹੈਗਾ। ਉਦੋਂ ਖੇਤੀ ਮਸ਼ੀਨਰੀ ਦੇ ਰੇਟ ਕੀ ਸੀ, ਅੱਜ ਕੀ ਹੈਗੇ ਆ। ਕਿਸਾਨਾਂ ਦੀ ਲੇਬਰ ਕਿੰਨੀ ਲੱਗਦੀ ਆ, ਅੱਜ ਕਿੰਨੀ ਲੱਗ ਰਹੀ ਆ। ਔਰ ਆਪਾਂ ਖੁੱਲ੍ਹ ਕੇ ਚਰਚਾ ਕਰ ਲਾਂਗੇ, ਜੇ ਤੁਹਾਡੀ ਗੱਲ ਸਹੀ ਹੋਊਗੀ ਤੁਹਾਡੀ ਮੰਨ ਲਾਂਗੇ, ਫਿਰ ਪਤਾ ਲੱਗ ਜੂ ਵੀ ਕਿਸਾਨਾਂ ਦੀ ਆਮਦਨ ਦੁੱਗਣੀ ਹੋਈ ਆ ਕਿ ਜਾਂ ਜਿਹੜਾ ਕੁਝ ਰਹਿੰਦਾ ਸੀਗਾ ਉਹ ਵੀ ਖਤਮ ਕਰਕੇ ਰੱਖ ਦਿੱਤਾ। ਹਾਂ ਠੀਕ ਆ, ਅੱਜ ਮੋਦੀ ਸਾਹਿਬ ਦਾ ਏਜੰਡਾ ਫੇਲ ਹੋ ਰਿਹਾ, ਠੀਕ ਆ, ਅਸੀਂ ਉਹਦੇ ਵਿੱਚ ਬਹੁਤ ਵੱਡਾ ਦੇਸ਼ ਦੇ ਕਿਸਾਨ ਮਜ਼ਦੂਰ ਦਾ ਰੋਲ ਆ। ਉਹਨਾਂ ਨੇ ਦੇਸ਼ ਦੇ ਕਿਸਾਨਾਂ ਨੂੰ ਕੁੱਟਿਆ, ਲੁੱਟਿਆ, 80 ਕਰੋੜ ਕਿਸਾਨਾਂ ਦੀ ਆਬਾਦੀ ਆ, ਉਹ ਖੁਸ਼ ਨਹੀਂ ਹੈਗੇ ਮੋਦੀ ਸਾਹਿਬ ਤੇ। ਔਰ ਤੁਹਾਡੇ ਦੇਸ਼ ਨੈਸ਼ਨਲ ਲੈਵਲ ਦੇ ਜਿਹੜੇ ਆਂਕੜੇ ਆ ਬੜੇ ਵੋਟਾਂ ਨੂੰ ਲੈ ਕੇ, ਉਹ ਤੁਹਾਡੇ ਹੱਕ 'ਚ ਨਹੀਂ ਭੁਗਤ ਰਹੇ ਹੈਗੇ, ਤਾਂ ਤੁਸੀਂ ਜਾਖੜ ਸਾਹਿਬ ਉਹ ਸਾਰਾ ਨਜ਼ਲਾ ਸਾਡੇ ਤੇ ਸੁੱਟ ਰਹੇ ਹੋ, ਇਹ ਠੀਕ ਨਹੀਂ ਹੈਗਾ। ਔਰ ਅਸੀਂ ਚਾਹੁੰਦੇ ਹਾਂ, ਅਸੀਂ ਤਾਂ ਤੁਹਾਡੇ ਨਾਲ ਤੁਹਾਡੀ ਨੈਸ਼ਨਲ ਲੀਡਰਸ਼ਿਪ ਆ ਜੇ, ਜਿੱਥੇ ਕਹੋ, ਅਸੀਂ ਉਦਣ ਵੀ ਕਿਹਾ ਸੀ, ਤੁਸੀਂ ਕਹੋ ਅਸੀਂ ਦਿੱਲੀ ਆਉਣ ਨੂੰ ਤਿਆਰ ਹਾਂ, ਤੁਸੀਂ ਬਹਿ ਜਾਓ, ਤੁਹਾਡੇ ਕੋਲ ਤਾਂ ਆਰਥਿਕ ਮਾਹਰ ਆ, ਅਸੀਂ ਚਰਚਾ ਕਰ ਲੈਨੇ, ਪੂਰਾ ਦੇਸ਼ ਦੇਖੂਗਾ, ਪੂਰਾ ਦੇਸ਼ ਦੇਖੂਗਾ ਵੀ ਕਿਸਾਨ ਆਗੂਆਂ ਦੀ ਗੱਲ ਸਹੀ ਆ ਜਾਂ ਤੁਹਾਡੀ ਸਰਕਾਰ ਦੀ ਗੱਲ ਸਹੀ ਆ। ਆਪੇ ਦੁੱਧ ਦਾ ਦੁੱਧ ਦੁੱਧ, ਪਾਣੀ ਦਾ ਪਾਣੀ ਹੋ ਜੂ। ਇਸੇ ਤਰੀਕੇ ਨਾਲ ਹੁਣ 100 ਦਿਨ ਮਨਾ ਰਹੇ ਆ, ਤਾਂ ਜਿਹੜੇ ਅੰਮ੍ਰਿਤਸਰ ਦੇ ਸੰਧੂ ਸਾਹਿਬ ਨੇ, ਜਿਹੜੇ ਭਾਜਪਾ ਦੇ ਇਸ ਵੇਲੇ ਟਿਕਟ ਤੇ ਲੜ ਰਹੇ ਨੇ, ਉਹ ਸੰਜੋਗ ਪੈਲਸ ਹੈ ਮੇਰੇ ਖਿਆਲ ਮਜੀਠੇ, ਉੱਥੇ ਜਾਣਾ ਕੱਥੂ ਨੰਗਲ ਉਹਨਾਂ ਨੇ, ਸੌਰੀ, ਠੀਕ ਹੈ, ਉਹਨਾਂ ਦਾ ਪ੍ਰੋਗਰਾਮ ਹੈ। ਔਰ ਅਸੀਂ ਵੀ ਜਾਵਾਂਗੇ ਬਾਈ ਉੱਥੇ, ਠੀਕ ਆ, ਰੰਧਾਵਾ ਪੈਲਸ, ਸੌਰੀ, ਠੀਕ ਆ, ਉਹਨਾਂ ਦਾ ਆਪਣਾ ਹੀ ਆ ਐਮਐਲਏ ਸਾਹਿਬ ਦਾ, ਔਰ ਉੱਥੇ ਜਾਣਗੇ, ਨਾਲੇ ਐਮਐਲਏ ਸਾਹਿਬ ਕੋ ਜਿਹੜੇ ਕਰੋੜ ਉਹਨਾਂ ਨੇ ਗੱਲਬਾਤ ਹੋਈ ਉਹਦਾ ਹਿਸਾਬ ਕਿਤਾਬ ਲਵਾਂਗੇ, ਨਾਲੇ ਤਰਨਜੀਤ ਸੰਧੂ ਸਾਹਿਬ ਕੋ ਗੱਲਬਾਤ ਕਰਾਂਗੇ ਵੀ ਸਾਡੇ ਨਾਲ ਆਓ, ਚਰਚਾ ਕਰੋ। ਅਸੀਂ ਅੱਜ ਵੀ ਤੁਹਾਡੇ ਮਾਧਿਅਮ ਨਾਲ ਪੰਜਾਬ ਦੇ ਡੀਜੀਪੀ ਨੂੰ, ਪੰਜਾਬ ਇੱਥੇ ਅੰਮ੍ਰਿਤਸਰ ਦੇ ਐਸਐਸਪੀ ਨੂੰ, ਇੱਥੋਂ ਦੇ ਡੀਆਈਜੀ ਨੂੰ ਬੇਨਤੀ ਕਰਨਾ ਚਾਹੁੰਦੇ ਆ, ਕੋਈ ਪੀਸਫੁਲੀ ਕਰਾਂਗੇ ਬਈ, ਇਹਨਾਂ ਨਾਲ ਗੱਲ ਕਰ ਲਓ, ਸਾਨੂੰ ਤੇ ਇਹਨਾਂ ਨੂੰ ਪ੍ਰੈਸ ਨੂੰ ਆਹਮਣੇ ਸਾਹਮਣੇ ਬਹਾਲ ਦਿਓ। ਅਸੀਂ ਸਵਾਲ ਜਵਾਬ ਕਰਨਾ ਚਾਹੁੰਦੇ ਆ। ਸਾਡੇ ਸਵਾਲਾਂ ਦਾ ਜਿਹੜਾ ਮਰਜ਼ੀ ਇਹ ਜਵਾਬ ਦੇਣਾ ਚਾਹਣ, ਐਮਐਲਏ ਸਾਹਿਬ ਦੇ ਦੇਣ, ਠੀਕ ਹੈ ਜੀ, ਅਸੀਂ ਫਿਰ ਵਿਰੋਧ ਵੀ ਨਹੀਂ ਕਰਾਂਗੇ। ਜੇ ਸਾਡੇ ਸਵਾਲਾਂ ਦੇ ਜਵਾਬ ਵੀ ਨਹੀਂ ਦੇਣੇ, ਸਾਨੂੰ ਮਿਲਣਾ ਵੀ ਨਹੀਂ ਹੈ, ਫਿਰ ਭਈ ਸਾਡਾ ਵਿਰੋਧ ਕਰਨ ਦਾ ਇਹ ਡੈਮੋਕ੍ਰੈਟਿਕ ਢੰਗ ਹੈਗਾ ਵਾ, ਜਿਹਦਾ ਅਸੀਂ ਅੱਜ ਐਲਾਨ ਕਰਦੇ ਹਾਂ। ਹਾਂ, ਇਹ ਕਿਉਂ ਰੱਖਿਆ ਗਿਆ ਪ੍ਰੋਗਰਾਮ? ਕੋਈ ਰਣਜੀਤ ਸਿੰਘ ਜੀ ਲੋਕਲ ਨੇ, ਉਹਨਾਂ ਨੂੰ ਲੱਗਦਾ ਵੀ ਇਹ 100 ਦਿਨ ਹੋ ਰਿਹਾ ਇਹਨਾਂ ਦਾ ਉੱਥੇ ਤੇ ਫਸੇ ਹੋਣਗੇ। ਕੋਈ ਨਹੀਂ, ਅਸੀਂ ਚਾਰ ਪਿੰਡ ਘੱਟ ਲੈ ਜਾਵਾਂਗੇ, ਪਰ ਜ਼ਰੂਰ ਤੁਹਾਡੇ ਕੋਲ ਜ਼ਰੂਰ ਰਣਜੀਤ ਸਿੰਘ ਐਮਐਲਏ ਸਾਹਿਬ ਕੋਲ ਜ਼ਰੂਰ ਪੁੱਛਣ ਆਵਾਂਗੇ ਵੀ ਉਹ ਕਰੋੜਾਂ ਦੀ ਰਕਮ ਕਿੱਧਰੋਂ ਆ ਰਹੀ ਆ, ਕਿੱਧਰ ਜਾ ਰਹੀ ਆ, ਕਿਹੜੇ ਤੁਹਾਡੇ ਨਾਲ ਆਗੂ ਮਿਲ ਰਹੇ। ਤੁਹਾਨੂੰ ਜਨਤਕ ਕਰਨਾ ਚਾਹੀਦਾ ਵੀ ਜੇ ਵਾਕਿਆ ਹੀ ਇਸ ਕਿਸਮ ਦੇ ਕਿਸਾਨ ਆਗੂ ਹੈਗੇ ਨੇ ਤੇ ਦੇਸ਼ ਦੇ ਸਾਹਮਣੇ ਗੱਲ ਲੈ ਕੇ ਜਾਓ, ਸਗੋਂ ਨੈਸ਼ਨਲ ਲੀਡਰਸ਼ਿਪ ਨੂੰ ਲੈ ਕੇ ਦਿੱਲੀ ਪ੍ਰੈਸ ਕਾਨਫਰੰਸ ਕਰੋ, ਦੁਨੀਆ ਨੂੰ ਵੀ ਪਤਾ ਲੱਗੇ ਵੀ ਕਿੰਨਾ ਨਾ ਕਰੋੜਾਂ ਦੀ ਗੱਲ ਹੋ ਰਹੀ, ਕਿੱਧਰ ਕਰੋੜ ਜਾਣੇ ਹੈਗੇ ਆ। ਤੋ ਇਹ ਆ, ਬਾਕੀ ਸਾਡਾ 22 ਦਾ ਪ੍ਰੋਗਰਾਮ ਹੈਗਾ, ਇਹ ਸ਼ੰਭੂ, ਖਨੌਰੀ, ਡੱਬਵਾਲੀ ਤੇ ਰਤਨਪੁਰਾ ਰਾਜਸਥਾਨ, ਚਾਰ ਥਾਵਾਂ ਤੇ ਮੋਰਚਾ, ਲੱਖਾਂ ਦਾ ਇਕੱਠ ਕਰ ਰਹੇ ਆ। ਅੰਮ੍ਰਿਤਸਰ ਜ਼ਿਲ੍ਹੇ ਨੇ ਇਕੱਲੀਆਂ 100 ਬੱਸਾਂ ਆਪਣੀਆਂ ਕਰ ਰੱਖੀਆਂ ਨੇ। ਇਸ ਤਾਂ ਪੂਰੇ ਪੰਜਾਬ ਦੇ ਵਿੱਚ ਸਾਰੀਆਂ ਜਥੇਬੰਦੀਆਂ ਉਦਣ ਦੇਖੋ ਮੋਦੀ ਸਰਕਾਰ ਦੀਆਂ ਜੜ੍ਹਾਂ ਹਿਲਾਉਣ ਵਾਲਾ ਇਕੱਠ ਕਰਾਂਗੇ ਲੱਖਾਂ ਦਾ। ਔਰ ਅਸੀਂ ਪ੍ਰੈਸ ਨੂੰ ਵੀ ਸੱਦਾ ਦੇਣੇ ਆ, ਵੱਧ ਤੋਂ ਵੱਧ ਉਦਣ ਬਾਰਡਰਾਂ ਤੇ ਪ੍ਰੈਸ ਪਹੁੰਚੇ ਔਰ ਉਹ ਅੱਖੀਂ ਦੇਖੇ। ਸਾਡੇ ਤਾਂ ਦਾਅਵੇ ਹੋਣਗੇ ਵੀ ਇਹ ਦਾਅਵੇ ਕਰ ਰਹੇ ਨੇ, ਔਰ ਉਹ ਵੱਧ ਤੋਂ ਵੱਧ ਦੇਖੇ। ਔਰ ਜੇ ਬਾਰ-ਬਾਰ ਜਾਖੜ ਸਾਹਿਬ ਕਹਿੰਦੇ ਆ ਮਸਲਾ ਗੱਲਬਾਤ ਨਾਲ ਹੱਲ ਹੋਣਾ ਵਾ, ਅਸੀਂ ਜਾਖੜ ਸਾਹਿਬ ਦੀ ਗੱਲ ਨਾਲ ਸਹਿਮਤ ਆ। ਗੱਲਬਾਤ ਤੋੜੀ ਕਿੰਨਾਂ ਨੇ? ਜਾਖੜ ਸਾਹਿਬ, ਸਾਨੂੰ ਇੰਨੀ ਗਰਮੀ ਵਿੱਚ ਉੱਥੇ ਬਹਾਲਿਆ ਕਿੰਨਾਂ ਨੇ ਆ? ਤੁਸੀਂ ਜਵਾਬ ਦੇ ਦਿਓ। ਗੱਲਬਾਤ ਜੇ ਤਾਂ ਕਿਸਾਨ ਲੀਡਰਾਂ ਨੇ ਤੋੜੀ ਵੀ ਅਸੀਂ ਤੁਹਾਡੇ ਨਾਲ ਹੁਣ ਗੱਲ ਹੀ ਨਹੀਂ ਕਰਨੀ ਹੈਗੀ, ਤਾਂ ਫਿਰ ਤਾਂ ਕਿਸਾਨ ਲੀਡਰ ਦੋਸ਼ੀ ਨੇ। ਗੱਲਬਾਤ ਤਾਂ ਤੁਸੀਂ ਤੋੜੀ ਹੈਗੀ ਆ ਵੀ ਆਹ ਤੁਹਾਨੂੰ ਦਿੰਦੇ ਆ ਕੰਟਰੈਕਟ ਫਾਰਮਿੰਗ। ਜੇ ਕੰਟਰੈਕਟ ਫਾਰਮਿੰਗ ਤੇ ਐਗਰੀ ਹੋਣਾ ਤੇ ਹੋ ਜਾਓ, ਨਹੀਂ ਤਾਂ ਅਸੀਂ ਤੁਹਾਡੇ ਨਾਲ ਅਗਲੇ ਰਾਊਂਡ ਦੀ ਗੱਲਬਾਤ ਵੀ ਨਹੀਂ ਕਰਨੀ ਹੈਗੀ। ਤਾਂ ਕਦੀ ਵੀ ਕਿਸਾਨ ਲੀਡਰ ਉਹ ਸਮਝੌਤਾ ਨਹੀਂ ਕਰਨਗੇ ਜਿਹੜੇ ਕਿਸਾਨਾਂ ਮਜ਼ਦੂਰਾਂ ਦੇ ਹੱਕ ਵਿੱਚ ਨਾ ਹੋਵੇ, ਤੇ ਨਾ ਕਦੀ ਗਾਂਹ ਕਰਾਂਗੇ। ਤੁਹਾਨੂੰ ਹੋਰ ਜਾਣਕਾਰੀ ਦੇ ਦਿਆਂ ਵੀ ਹਰਿਆਣੇ ਦੇ ਵਿੱਚ 19 ਨੂੰ, 19 ਮਈ ਨੂੰ ਬਹੁਤ ਵੱਡੀ ਮਹਾਂ ਪੰਚਾਇਤ ਵੀ ਮੋਰਚਾ ਕਰੂਗਾ ਔਰ ਉਹਦੀਆਂ ਤਿਆਰੀਆਂ ਹਰਿਆਣੇ 'ਚ ਮੁਕੰਮਲ ਹੈਗੀਆਂ ਨੇ। ਸਰਕਾਰ ਦੇ ਸਾਰੇ ਭਰਮ ਤੋੜ ਦਾਂਗੇ। ਔਰ ਇਹ ਤੋਂ ਗਾਹਾਂ 16, 17 ਨੂੰ ਜਿਹੜੇ ਸਾਡੇ ਸ਼ਹੀਦ ਹੋਏ ਸੀ, ਜਿਹੜੀ ਮਹਾਰਾਣੀ ਪਰਨੀਤ ਕੌਰ ਦੀ ਉਦੋਂ ਵਿਰੋਧ ਕਰਨ ਲੱਗਿਆ ਸਾਡੇ ਕਿਸਾਨ ਲੀਡਰ ਜਿਹੜੇ ਸ਼ਹੀਦ ਹੋਏ ਸੀ, ਉਹਨਾਂ ਦੀ ਕੱਲ੍ਹ ਬਰਸੀ ਆ, ਉਹ ਵੀ ਹੁੰਮ ਹੁਮਾ ਕੇ ਸ਼ਹੀਦੀ ਪ੍ਰੋਗਰਾਮ ਦੋਵੇਂ ਮੋਰਚੇ ਜਿਹੜੇ ਕੱਲ੍ਹ ਕਰਨਗੇ।
ਪੰਧੇਰ ਸਾਹਿਬ, ਸਰਕਾਰ ਨੂੰ ਫਿਰ ਸਾਹਮਣੇ ਆ ਕੇ ਤੁਹਾਡੇ ਨਾਲ ਸਾਰੇ ਜੋ ਤੁਹਾਡੇ ਸਵਾਲ ਜਵਾਬ ਨੇ ਕਿਹਾ।
ਹਾਂ, ਦੋਵਾਂ ਮੋਰਚਿਆਂ ਨੇ ਇੱਕ ਤਾਂ ਚੰਡੀਗੜ੍ਹ ਪ੍ਰੋਗਰਾਮ ਰੱਖਿਆ ਸੀ, ਜਦੋਂ ਸੁਨੀਲ ਜਾਖੜ ਜੀ, ਗਰੇਵਾਲ ਸਾਹਿਬ ਬੋਲ ਕੇ ਆਏ ਸੀ ਵੀ ਐਵੇਂ ਧਰਨੇ ਧੁਰਨੇ ਲਾਉਂਦੇ ਫਿਰਦੇ ਆ, ਮਸਲੇ ਤੋਂ ਹੋਣੇ ਬਹਿ ਕੇ ਹੱਲ, ਤੇ ਐਵੇਂ ਜੀ ਸਾਨੂੰ ਸਵਾਲ ਪੁੱਛਦੇ ਆ, ਸਾਡੇ ਨਾਲ ਬਹਿ ਕੇ ਚੰਡੀਗੜ੍ਹ ਗੱਲ ਕਰ ਲੈਣ ਤੇ ਸਵਾਲ ਜਵਾਬ ਕਰ ਲੈਣ। ਅਸੀਂ ਤਾਂ ਉਹਨਾਂ ਨੇ ਜਦੋਂ ਸਾਨੂੰ, ਕਿਉਂਕਿ ਅਸੀਂ ਨਹੀਂ ਕੋਈ ਚੈਲੰਜ ਕੀਤਾ, ਸਿੱਧੀ ਗੱਲ ਆ, ਚੈਲੰਜ ਉਹਨਾਂ ਵੱਲੋਂ ਆਇਆ ਸੀ ਵੀ ਸਾਡੇ ਨਾਲ ਚੰਡੀਗੜ੍ਹ ਬਹਿ ਕੇ ਗੱਲਬਾਤ ਕਰ ਲੈਣ, ਅਸੀਂ ਨਹੀਂ ਕੀਤਾ। ਅਸੀਂ ਉਸ ਚੈਲੰਜ ਨੂੰ ਕਬੂਲ ਕੀਤਾ ਸੀ ਵੀ ਠੀਕ ਆ, ਤੁਹਾਡੀ ਗੱਲ ਠੀਕ ਆ, ਅਸੀਂ ਚੰਡੀਗੜ੍ਹ ਆ ਜਾਂਦੇ ਆ ਤੇ ਤੁਸੀਂ ਵੀ ਬਹਿ ਜਾਓ, ਪ੍ਰੈਸ ਸਾਹਮਣੇ ਬਹਿ ਜਾਂਦੀ ਆ, ਤੁਸੀਂ ਆਪ ਦਾ ਸਰਕਾਰ ਨੇ ਜਿਹੜਾ ਵਿਕਾਸ ਕੀਤਾ ਉਹ ਸਾਡੇ ਸਾਹਮਣੇ ਰੱਖ ਦਿਓ, ਅਸੀਂ ਜਿਹੜਾ ਪੱਖ ਸਮਝਦੇ ਵੀ ਸਰਕਾਰ ਕੋਲੋਂ ਕਿੱਥੇ ਕਿੱਥੇ ਫਰਕ ਰਿਹਾ, ਕੀ ਗਲਤੀਆਂ ਰਹੀਆਂ, ਖੇਤੀ ਸੈਕਟਰ ਕਿਵੇਂ ਉਜੜਿਆ, ਅਸੀਂ ਆਪ ਦਾ ਪੱਖ ਰੱਖ ਦਾਂਗੇ।
ਉਹ ਤੁਹਾਡੇ ਵੱਲੋਂ ਓਪਨ ਚੈਲੰਜ ਹੈ।
ਨਹੀਂ, ਮੇਰੀ ਬੇਨਤੀ, ਉਹ ਸਾਡਾ ਕੋਈ ਨਹੀਂ ਹੈਗਾ। ਉਹ ਫਿਰ ਭੱਜ ਗਏ, ਫਿਰ ਕਹਿੰਦੇ ਜੀ ਇਹਨਾਂ ਨੇ ਸੱਦਾ ਪ੍ਰੋਪਰ ਦਿੱਤਾ ਨਹੀਂ ਹੈਗਾ। ਗੱਲ ਤਾਂ ਉਹਨਾਂ ਵੱਲੋਂ ਆਈ ਪ੍ਰੈਸ 'ਚ, ਕਿਉਂਕਿ ਉਹਨਾਂ ਨੇ ਪ੍ਰੈਸ 'ਚ ਹੀ ਬੋਲਿਆ ਸੀ, ਅਸੀਂ ਪ੍ਰੈਸ 'ਚ ਦਿੱਤਾ। ਅਸੀਂ ਕਿਹਾ ਵੀ ਦੱਸ ਦਿਓ ਵੀ ਸੱਦਾ ਕਿਵੇਂ ਦਈਏ, ਅਜੇ ਤੱਕ ਕੋਈ ਜਵਾਬ ਨਹੀਂ ਆਇਆ। ਹੁਣ ਅਸੀਂ ਫੇਰ ਸੁਨੀਲ ਜਾਖੜ ਜੀ ਫੇਰ ਬੋਲ ਕੇ ਗਏ ਨੇ, ਕੱਲ ਪਰਸੋਂ ਪੀਸੀ ਕੀਤੀ ਆ, ਆਹ ਇਲਜ਼ਾਮ ਅੱਡ ਲੱਗੇ ਨੇ। ਅਸੀਂ ਤਾਂ ਉਹਨਾਂ ਦਾ ਹੀ ਸੱਦਾ ਕਬੂਲਦੇ ਆ ਵੀ ਮਹਾਰਾਜ ਬਹਿ ਤੇ ਜਾਈਏ ਕਿਤੇ, ਬਹਿ ਕੇ ਤੁਸੀਂ ਦੱਸਿਓ ਵੀ ਕਿਵੇਂ ਕਿਸਾਨਾਂ ਦੀ ਆਮਦਨ ਦੁੱਗਣੀ ਹੋ ਗਈ ਆ, ਤੁਹਾਡਾ ਹੱਕ ਆ, ਅਸੀਂ ਦੱਸਾਂਗੇ ਵੀ ਆਮਦਨ ਦੁੱਗਣੀ ਹੋਈ ਆ ਕਿ ਨਹੀਂ ਹੋਈ, ਤਾਂ ਇਹ ਸਾਡਾ ਹੱਕ ਹੈ ਨਾ। ਜਿਹੜੇ ਆਹ ਇਲਜ਼ਾਮ ਭਾਜਪਾ ਦੇ ਅੰਦਰੋਂ ਲੱਗ ਰਹੇ ਨੇ, ਇਸ ਇਲਜ਼ਾਮਾਂ ਬਾਰੇ ਵੀ ਸਾਡਾ ਹੱਕ ਬਣਦਾ ਵੀ ਜੇ ਤੁਹਾਡੇ ਕੋਲ ਕੁਝ ਹੈਗੀ ਗੱਲ ਤੇ ਦੱਸ ਦਿਓ। ਅਸੀਂ ਤਾਂ ਕਹਿੰਦੇ ਵੀ ਲੋਕਾਂ ਸਾਹਮਣੇ ਸੱਚ ਆਵੇ।
ਅੱਛਾ, ਹੁਣ ਤੁਸੀਂ ਆਪਣੀ ਗੱਲ ਕਰ ਲਈ ਸੀ, ਜਿਹੜੇ 750 ਦੇ ਕਰੀਬ ਇੱਥੇ ਹੋਟਲ ਬੰਦ ਹੋਣ ਦੇ ਕਗਾਰ ਤੇ ਆ ਗਏ ਆ, ਟੂਰਿਜ਼ਮ ਪੰਜਾਬ ਦਾ ਬਿਲਕੁਲ ਖਤਮ ਹੋ ਚੁੱਕਾ ਹੈ, ਹੋਟਲ ਕਟਰੀਨਾ ਕਰਕੇ, ਤੁਹਾਡੇ ਹਾਈਵੇ ਬੰਦ ਹੋਣ ਕਰਕੇ, ਉਹਨਾਂ ਦਾ ਕਸੂਰ ਕੀ ਹੈ, ਇਹ ਦੱਸ ਦਿਓ।
ਹਾਂ ਦੇਖੋ, ਜਿੱਥੋਂ ਤੱਕ ਪੰਜਾਬ ਦੇ ਲਗਭਗ ਅੱਧਾ ਪੰਜਾਬ ਜਿਹੜਾ ਵਾ ਉਹ ਕੇਂਦਰ ਸਰਕਾਰ ਨੇ ਉਹਦੇ ਤੇ ਨੈਸ਼ਨਲ ਹਾਈਵੇ ਤੇ ਦੀਵਾਰਾਂ ਕੱਢੀਆਂ ਹੋਈਆਂ ਨੇ। ਅੱਜ ਵੀ ਅਸੀਂ ਤੁਹਾਡੇ ਮਾਧਿਅਮ ਨਾਲ ਬੇਨਤੀ ਕਰਦੇ ਹਾਂ ਵੀ ਭਾਈ ਅਸੀਂ ਸਾਡਾ ਕੋਈ ਸੜਕ ਜਾਮ ਕਰਨ ਦਾ ਕੋਈ ਐਲਾਨ ਨਹੀਂ, ਸਾਡਾ ਕੋਈ ਪ੍ਰੋਗਰਾਮ ਨਹੀਂ ਹੈਗਾ। ਇਕੱਲੇ ਇੱਥੇ ਨਹੀਂ ਗਈ, ਅੰਬਾਲੇ ਦੇ ਵਿੱਚ, ਅੰਬਾਲੇ ਦੇ ਮਗਰ ਵੀ 100 ਕਿਲੋਮੀਟਰ ਤਿੰਨ ਤਿੰਨ ਦੀਵਾਰਾਂ ਨੇ, ਔਰ ਇੱਥੇ ਛੱਡ ਦਈਏ ਦਿੱਲੀ ਦੇ ਵਿੱਚ ਵੀ ਹੈਗੀ, ਦਿੱਲੀ ਦੇ ਵਿੱਚ ਵੀ। ਜਦੋਂ ਦੋਵਾਂ ਮੋਰਚਿਆਂ ਨੇ ਐਲਾਨ ਕਰਤਾ ਵੀ ਜਦੋਂ ਕੇਂਦਰ ਸਰਕਾਰ ਇਹ ਦੀਵਾਰਾਂ ਅੱਗੋਂ ਹਟਾਊਗੀ, ਅਸੀਂ ਫਿਰ ਦਿੱਲੀ ਜਾ ਕੇ ਆਪਦਾ ਪ੍ਰੋਗਰਾਮ ਕਰਾਂਗੇ। ਸਾਡਾ ਹੁਣ ਅੱਗੇ ਵਧਣ ਦਾ ਤੇ ਕੋਈ
ਮੇਰਾ ਸਵਾਲ ਆ, ਉਹਨਾਂ ਦਾ ਕਸੂਰ ਕੀ ਵਿਚਾਰਿਆਂ ਦਾ, ਜਿਹੜੇ ਹੋਟਲਾਂ ਨੇ 100 ਤੋਂ ਵੱਧ ਟੈਕਸੀ ਟੁੱਟ ਚੁੱਕੀ ਹੈ?
ਅਸੀਂ ਤਾਂ ਕਹਿੰਦੇ ਇਹ ਤਾਂ ਮੋਦੀ ਸਰਕਾਰ ਜਵਾਬ ਦੇਵੇ ਨਾ, ਜਿਹਨੇ ਰੋਡ ਬੰਦ ਕੀਤੇ ਨੇ, ਜਿਹਨੇ ਬੰਦ ਕੀਤੇ ਨੇ ਸੜਕਾਂ, ਉਹ ਜਵਾਬ ਦੇਵੇ।
ਉਹ ਤਾਂ ਮੋਦੀ ਸਰਕਾਰ ਕੋਈ ਜਵਾਬ ਦੇ।
ਜਾਂ ਤੇ ਕਿਸਾਨ ਲੀਡਰਾਂ ਨੇ ਸੜਕਾਂ ਬੰਦ ਕੀਤੀਆਂ ਹੋਣ, ਜਾਂ ਜਾਮ ਕਿਸਾਨ ਲੀਡਰਾਂ ਵੱਲੋਂ ਕੀਤਾ ਹੋਵੇ, ਫਿਰ ਤਾਂ ਉਹ ਜਵਾਬ ਦਿੰਦੇ ਨੇ।
ਪੰਧੇਰ ਸਾਹਿਬ, ਪਬਲਿਕ ਹੀ ਹੁਣ ਤੁਹਾਡੇ ਐਂਟੀ ਹੋ ਗਈ ਹੈ ਜੀ, ਹੁਣ ਤੇ ਪਬਲਿਕ ਕਹਿਣ ਲੱਗ ਗਈ ਹੈ ਵੀ
ਪੰਧੇਰ ਸਾਹਿਬ, ਜਿਨ੍ਹਾਂ ਪੰਜਾਬੀਆਂ ਤੋਂ ਤੁਸੀਂ ਸਹਿਯੋਗ ਮੰਗਦੇ ਹੋ,
ਬਰਨਾਲੇ ਜੋ ਕੁਝ ਹੋਇਆ ਕੱਲ,
ਪਬਲਿਕ ਜੋ ਬੋਲਦੇ ਆ ਕਿ ਟ੍ਰੇਨਾਂ ਕੈਂਸਲ ਹੁੰਦੀ ਪਈ ਹੈ, ਵਪਾਰ ਦੇ ਉੱਪਰ ਕਾਫੀ ਫਰਕ ਪੈਂਦਾ ਪਿਆ।
ਮੈਂ ਤਾਂ ਕਹਿੰਦਾ ਤੁਹਾਡੀ ਗੱਲ ਵਾਜਬ ਹੈ, ਜਦੋਂ ਵੀ ਕੋਈ ਤਾਂ ਸਾਡੇ ਖਿਲਾਫ ਪਬਲਿਕ ਹੋਵੇ, ਜੇ ਅਸੀਂ ਸੜਕਾਂ ਬਲੌਕ ਕੀਤੀਆਂ ਵੇ। ਹੁਣ ਵੇਖਿਆ ਜਾਣ ਨਾ ਵੀ ਤੁਸੀਂ ਆ ਜਾਓ ਨਾ ਪ੍ਰੈਸ ਵਾਲੇ, ਅੱਜ ਤੁਹਾਨੂੰ ਕੰਧਾਂ ਵਿਖਾ ਦਿੰਦੇ ਆ ਵੀ ਕੰਧਾਂ ਕਿੰਨਾਂ ਨੇ ਕੱਢੀਆਂ, ਨੈਸ਼ਨਲ ਹਾਈਵੇ ਦੇ ਉੱਤੇ ਕਿੱਲ ਕਿੰਨਾ ਲਾਏ ਆ।
ਹੋਰ ਕਿੰਨੇ ਕੀਤੀ?
ਹੁਣ ਸਰਕਾਰ ਤਾਂ ਸਰਕਾਰ ਨੇ ਬੰਦ ਕੀਤੇ ਨੇ।
ਪਰ ਪੰਧੇਰ ਸਾਹਿਬ, ਲੋਕਾਂ ਦਾ ਕਹਿਣਾ ਹੈ।
ਕਿ ਜਿਨ੍ਹਾਂ ਕਿਸਾਨਾਂ ਲਈ ਅਸੀਂ ਆਪਣੇ ਕੰਮਕਾਜ ਛੱਡ ਕੇ ਇਸ ਬੰਦ ਦਾ ਕਾਲ ਦਾ ਸਮਰਥਨ ਦਿੱਤਾ, ਪਰ ਅੱਜ ਉਹਨਾਂ ਕਿਸਾਨਾਂ ਕਰਕੇ ਕਿਤੇ ਨਾ ਕਿਤੇ ਸਾਡੇ ਕੰਮਕਾਜ ਹਰਜ ਹੋ ਰਹੇ ਆ। ਜਿਸ ਤਰ੍ਹਾਂ ਜਿਨ੍ਹਾਂ ਨੇ ਦਿੱਲੀ ਜਾਣਾ, ਉਹਨਾਂ ਨੂੰ ਕਈ ਕਈ ਘੰਟੇ ਟ੍ਰੇਨਾਂ ਦੇ ਇੰਤਜ਼ਾਰ ਕਰਨਾ
ਪਰ ਟ੍ਰੇਨਾਂ ਤਾਂ ਤੁਸੀਂ ਜਾਮ ਕੀਤੀਆਂ ਨਾ, ਚਲੋ ਹਾਈਵੇ ਉਹਨਾਂ ਨੇ ਜਾਮ ਕੀਤੇ, ਟ੍ਰੇਨਾਂ ਤੇ ਤੁਹਾਡੇ ਵੱਲੋਂ ਜਾਮ ਨੇ ਨਾ।
ਹਾਂ, ਦੇਖੋ, ਹਾਈਵੇ ਸਰਕਾਰ ਦੇ ਜਾਮ ਨੇ, ਇਹ ਤਾਂ ਸਪਸ਼ਟ ਹੋ ਗਿਆ। ਟ੍ਰੇਨ ਇੱਕ ਸ਼ੰਭੂ ਬਾਰਡਰ ਤੱਕ ਰੁਕਿਆ ਹੋਇਆ ਕੰਮ। ਫਿਰ ਸੁਣ ਲਿਓ, ਸੁਣ ਲਿਓ, ਸੁਣ ਲਿਓ, ਬਾਕੀ ਪੰਜਾਬ ਸਾਰਾ ਖੁੱਲ੍ਹਾ ਹੋਇਆ ਵਾ, ਠੀਕ ਹੈ ਜੀ। ਦੂਸਰਾ ਵੀ ਉਹਦੇ ਤੇ ਹਰਿਆਣਾ ਸਰਕਾਰ, ਜਦੋਂ ਅਸੀਂ ਐਲਾਨ ਕੀਤਾ ਉਹਦਾ, ਹਰਿਆਣਾ ਸਰਕਾਰ ਨੇ ਮੀਟਿੰਗ ਕਰ ਲਈ। ਹਰਿਆਣਾ ਸਰਕਾਰ ਦੇ ਵੱਡੇ ਅਫਸਰ ਆ ਕੇ ਮੰਨ ਗਏ ਵੀ ਜਿਹੜੇ ਤਿੰਨ ਕਿਸਾਨ ਲੀਡਰ ਗ੍ਰਿਫਤਾਰ ਕੀਤੇ ਨੇ, ਉਹ ਅਸੀਂ ਰਿਹਾ ਕਰ ਦਾਂਗੇ। ਅਸੀਂ ਉਹਨੂੰ ਉਹ ਰੇਲ ਰੋਕੋ ਨੂੰ ਅੱਗੇ ਪਾ ਦਿੱਤਾ। ਜਦੋਂ ਮਿੱਥੇ ਸਮੇਂ ਦੇ ਵਿੱਚ ਹਰਿਆਣਾ ਸਰਕਾਰ ਨੇ ਮੰਨ ਕੇ ਉਹ ਕਿਸਾਨ ਆਗੂਆਂ ਨੂੰ ਜਿਹੜਾ ਵਾ ਰਿਹਾ ਨਹੀਂ ਕੀਤਾ, ਤਾਂ ਹਰਿਆਣਾ ਸਰਕਾਰ ਭੱਜੀ ਹੈਗੀ। ਮਸਲਾ ਵੀ ਛੋਟਾ ਹੈਗਾ। ਜਾਂ ਤਾਂ ਅਸੀਂ ਨੈਸ਼ਨਲ ਮੰਗਾਂ ਦੇ ਉੱਤੇ ਇਹ ਟਰੈਕ ਡੱਕੇ ਹੋਣ, ਫਿਰ ਤਾਂ ਹੋਵੇ ਵੀ ਯਾਰ ਮਸਲਾ ਤਾਂ ਹੈਗਾ ਵੱਡਾ ਤੇ ਚੋਣ ਜਾਬਤਾ ਲੱਗਾ ਹੋਇਆ, ਤੁਹਾਡਾ ਤਰਕ ਠੀਕ ਨਹੀਂ ਹੈਗਾ। ਬੰਦੇ ਰਿਹਾ ਕਰਨੇ ਛੋਟੇ ਮੋਟੇ ਕੇਸਾਂ ਤੋਂ ਕੋਈ ਵੱਡੀ ਗੱਲ ਨਹੀਂ ਹੈਗੀ। ਔਰ ਦੇਖੋ ਨਾ, ਇੱਕ ਤਾਂ ਦੂਜਾ ਪੱਖ ਹੈ ਵੀ ਟ੍ਰੇਨਾਂ ਬੰਦ ਕੋਈ ਕਿਸਾਨ ਲੀਡਰਾਂ ਨੇ ਨਿੱਜੀ ਮਫਾਦ ਲਈ ਨਹੀਂ ਕੀਤੀਆਂ।
ਬੰਦ ਕਰ ਦਿਓ, ਉਹਦੇ 'ਚ ਕਿੰਨੀ
ਜਿਹੜਾ ਅੰਦੋਲਨ ਚੱਲ ਰਿਹਾ, ਦੇਖੋ, ਜਿਹੜਾ WTO ਤੋਂ ਭਾਰਤ ਨੂੰ ਬਾਹਰ ਕੱਢਣ ਦੀ ਗੱਲ ਹੈਗੀ ਆ, ਉਹ ਸਾਰੇ ਦਾ ਸਾਰਾ ਕੰਮ ਛੋਟਾ ਲਘੂ ਉਦਯੋਗ ਵਾਸਤੇ ਆ, ਠੀਕ ਹੈ ਜੀ। ਸਾਡੇ ਪਬਲਿਕ ਇੰਟਰਸਟ 'ਚ ਕੰਮ ਚੱਲ ਰਹੇ ਆ, ਕੋਈ ਨਿੱਜੀ ਤਾਂ ਹੈ ਨਹੀਂ। ਸਾਡੇ ਕੋਲ ਵਪਾਰ ਮੰਡਲ ਵੀ ਆਇਆ ਸੀ, ਅਸੀਂ ਬੜੀ ਲੰਮੀ ਮੀਟਿੰਗ ਕੀਤੀ। ਉਹਨਾਂ ਨੇ ਬੜੇ ਕਿਹਾ ਵੀ ਅਸੀਂ ਤੁਹਾਡੇ ਨਾਲ ਹੈਗੇ ਆ, ਪਰ ਸਾਡਾ ਵਪਾਰ ਪ੍ਰਭਾਵਿਤ ਹੋ ਗਿਆ। ਉਹਨਾਂ ਨੇ ਕਿਹਾ ਵੀ ਸਾਨੂੰ ਆ ਟ੍ਰੇਨ ਤੋਂ ਘੱਟ ਤੇ ਸੜਕ ਤੋਂ ਜ਼ਿਆਦਾ ਨੁਕਸਾਨ ਹੋ ਰਿਹਾ। ਅਸੀਂ ਕਿਹਾ ਉਹਨਾਂ ਨੂੰ ਵੀ ਤੁਸੀਂ ਕੇਂਦਰ ਨਾਲ ਗੱਲ ਕਰੋ, ਹਰਿਆਣਾ ਸਰਕਾਰ ਨਾਲ ਗੱਲ ਕਰੋ। ਜੇ ਤੁਸੀਂ ਕੋਈ ਪ੍ਰਦਰਸ਼ਨ ਕਰਨਾ ਚਾਹੋਗੇ, ਅਸੀਂ ਤੁਹਾਡੇ ਨਾਲ ਹੋਵਾਂਗੇ, ਪਰ ਜੇ ਤੁਸੀਂ ਕਹੋ ਵੀ ਇਹਦੇ ਲਈ ਅਸੀਂ ਜ਼ਿੰਮੇਵਾਰ, ਅਸੀਂ ਤਾਂ ਜ਼ਿੰਮੇਵਾਰ ਨਹੀਂ ਹੈਗੇ। ਉਹਨਾਂ ਕਿਹਾ ਠੀਕ ਹੈ, ਤੁਹਾਡੀ ਪੋਜੀਸ਼ਨ ਨੂੰ ਵੀ ਸਮਝਦੇ ਅਸੀਂ, ਜੋ ਕੁਝ ਕਾਰੋਬਾਰ ਨਾਲ ਹੋ ਰਿਹਾ ਉਹ ਵੀ ਸਮਝਦੇ ਹਾਂ। ਲੋਕਾਂ ਨੂੰ ਇਹਨਾਂ ਕਰਕੇ ਤਕਲੀਫ ਤਾਂ ਆ ਰਹੀ ਹੈ, ਇਹ 'ਚ ਕੋਈ, ਪਰ ਉਸ ਤਕਲੀਫ ਲਈ ਸਰਕਾਰ ਜ਼ਿੰਮੇਵਾਰ ਆ, ਕਿਸਾਨ ਆਗੂ ਜ਼ਿੰਮੇਵਾਰ ਨਹੀਂ ਹੈਗੇ।
ਆਗੂ ਰਿਹਾ ਕਰ ਦਿੱਤੇ ਜਾਂਦੇ, ਫਿਰ ਟ੍ਰੇਨ ਜਿਹੜੀ
ਹਾਂ, ਮੈਂ ਤਾਂ ਓਪਨਲੀ ਕਿਹਾ ਸੀ ਵੀ ਇਹ ਛੋਟਾ ਜਿਹਾ ਇਸ਼ੂ ਆ। ਅੱਜ ਕਿਸਾਨ ਹਰਿਆਣਾ ਦੀ ਸਰਕਾਰ ਇਹ ਕਰ ਰਹੇ, ਰੇਲ ਟਰੈਕ ਵਿਹਲਾ ਹੋ ਜੂ, ਸੜਕ ਤੇ ਤਾਂ ਮੋਰਚਾ।
ਸਾਲ 'ਚ 5 ਤੋਂ 7 ਵਾਰੀ ਕਿਸਾਨਾਂ ਵੱਲੋਂ ਬੰਦ ਕੀਤੇ ਜਾਂਦੇ ਨੇ। ਇਹ ਰਿਕਾਰਡ ਹੈ, ਡਾਟਾ ਹੈ ਤੇ ਤੁਹਾਨੂੰ ਪਤਾ ਹੀ ਹੈ ਕਿ ਤੁਸੀਂ ਜਾਮ ਕਰਦੇ ਹੋ। ਇਹ ਕੋਈ ਇੱਕ ਸਮਝਦਾਰ, ਇੱਕ ਚੰਗੇ, ਇੱਕ ਜਿਹੜਾ ਪ੍ਰੋਗਰੈਸਿਵ ਸਟੇਟ ਦੀ ਹੈ, ਕੋਈ ਚੰਗੀ ਨਿਸ਼ਾਨੀ ਹੈ?
ਹਾਂ, ਬਿਲਕੁਲ ਗੱਲ। ਦੇਖੋ, ਸਵਾਲ ਤਾਂ ਹੈਗਾ ਵੀ ਅਸੀਂ ਤੁਹਾਨੂੰ ਦੋ ਚਾਰ ਐਗਜ਼ਾਮਪਲਾਂ ਵੀ ਦੇ ਦਿੰਦੇ ਆ ਵੀ ਦੇਖੋ, ਅਸੀਂ ਚਾਹੁੰਦੇ ਆ ਵੀ ਇਸ ਕਿਸਮ ਦਾ ਸਾਨੂੰ ਬਹੁਤ ਸਾਰੇ ਸਵਾਲ ਵੀ ਰੋਸ ਪ੍ਰਦਰਸ਼ਨ ਕਰਨ ਦਾ ਕੋਈ ਹੋਰ ਢੰਗ ਕੱਢ ਲਈਏ। ਅਸੀਂ ਕਹਿੰਦੇ ਬਿਲਕੁਲ ਸਹੀ ਹੈ, ਸਾਡਾ ਭਾਰਤ ਇਹੋ ਜਿਹਾ ਹੋ ਜੇ ਵੀ ਅਸੀਂ ਕਾਲੀਆਂ ਪੱਟੀਆਂ ਵੀ ਬੰਨ੍ਹ ਲਈਏ ਤਾਂ ਸਾਡੀ ਸਰਕਾਰ ਸੁਣ ਲਿਆ ਕਰੇ। ਤੁਹਾਨੂੰ ਮੈਂ ਦੋ ਤਿੰਨ ਐਗਜ਼ਾਮਪਲ, ਸਮਰੀਲਾ ਇਰੋਨ ਨੂੰ ਤੁਸੀਂ ਜਾਣਦੇ ਹੋ, ਉੱਤਰ ਭਾਰਤ 10 ਸਾਲ ਮਰਨ ਵਰਤ ਤੇ ਰਹਿ ਗਿਆ, ਕਿਸੇ ਨੇ ਸੁਣਿਆ ਹੋਵੇ?
ਇਹ ਤੋਂ ਬਾਪੂ ਸੂਰਤਾ ਸਿੰਘ ਆ, ਹਜੇ ਤੱਕ ਕਿਸੇ ਨੇ ਸੁਣਿਆ ਹੋਵੇ ਜਾਂ ਅਸੀਂ 6-6 ਮਹੀਨੇ ਡੀਸੀ ਦਫ਼ਤਰ ਬੈਠੇ ਰਹੀਏ, ਉੱਥੇ ਕਿਸੇ ਨੇ ਸਾਨੂੰ ਸੁਣਿਆ ਹੋਵੇ। ਅਸੀਂ ਚਾਹੁੰਦੇ ਹਾਂ ਤੁਹਾਡੀ ਗੱਲ ਠੀਕ ਆ,
ਮੇਰਾ
ਪਰ ਪੰਧੇਰ ਸਾਹਿਬ,
ਪਰ
ਸਵਾਲ ਹੈ, ਆਮ ਜਨਤਾ ਦਾ ਕੀ ਕਸੂਰ ਹੈ?
ਆਮ ਜਨਤਾ ਦਾ ਕੀ ਕਸੂਰ ਹੈ?
ਅਸੀਂ ਤੇ ਨਹੀਂ ਕਹਿੰਦੇ ਤੁਸੀਂ ਲੀਡਰ ਦਾ ਘਰ ਕਰੋ, ਸਾਰੀ ਉਮਰ ਘਰੋਂ ਨਾ ਬਾਹਰ ਆਉਂਦੇ।
ਸਵਾਲ ਇਹ ਆ ਰਿਹਾ ਕਿ ਲੀਡਰ ਦਾ ਪ੍ਰਚਾਰ ਕਰਦੇ ਪਏ ਬੀਜੇਪੀ ਦੇ, ਉੱਥੇ ਕਿਉਂ ਨਹੀਂ ਤੁਸੀਂ ਬਹਿੰਦੇ ਪਏ ਉਹਨਾਂ ਦੇ ਘਰ ਦੇ ਬਾਹਰ?
ਲੀਡਰਾਂ ਦੇ ਘਰ ਵੀ ਘੇਰੀਏ ਤਾਂ ਵੀ ਪਬਲਿਕ ਨੂੰ ਸਮੱਸਿਆ। ਜਦੋਂ ਅਸੀਂ ਆਈਟੀਓ ਸਾਹਿਬ ਪਿਛਲੇ ਬੰਦੇ ਆ, ਸੁਣ ਲਓ ਮੇਰੀ ਬੇਨਤੀ, ਜਦੋਂ 10,000 ਬੰਦਾ ਇੱਥੇ ਆ ਕੇ ਪਾਉਂਦੇ ਆ, ਇੱਥੇ ਵੀ ਤਾਂ ਲੋਕਾਂ ਦੇ ਆਮ ਹਾਊਸ ਆ, ਇੱਥੇ ਵੀ ਲੋਕਾਂ ਨੂੰ ਘਰ 'ਚ ਜਾਣ 'ਚ ਆਉਣ 'ਚ ਸਮੱਸਿਆ ਆਉਂਦੀ ਹੈ।
100 ਤੋਂ ਵੱਧ ਟੈਕਸੀ ਟੁੱਟ ਗਈ ਹੈ ਅੰਮ੍ਰਿਤਸਰ ਦੇ ਵਿੱਚ, 100 ਤੋਂ ਵੱਧ ਟੈਕਸੀ ਟੁੱਟ ਗਈ ਔਰ ਉਹ ਵੀ ਪਿੰਡ ਦੇ ਲੋਕ ਸੀ, ਕਿਸਾਨਾਂ ਦੇ ਲੋਕ ਸੀ, ਉਹ ਸੜਕਾਂ ਤੇ ਰੇਹੜੀਆਂ ਲਾਉਣ ਨੂੰ ਮਜਬੂਰ ਹੋ ਗਏ ਲੋਕ।
ਟੂਰਿਸਟ ਹੱਬ ਮੰਨੀ ਜਾਂਦੀ, ਲੋਕੀ ਆਉਂਦੇ ਨਹੀਂ ਹੁਣ ਅੰਮ੍ਰਿਤਸਰ।
ਮੇਰਾ ਸਵਾਲ ਹੈ, ਉਹਨਾਂ ਦਾ ਕਸੂਰ ਕੀ ਹੈ ਵਿਚਾਰੇ ਦਾ?
ਨਹੀਂ, ਅਸੀਂ ਤਾਂ ਸਪਸ਼ਟ ਕਰਦੇ ਹਾਂ ਵੀ ਅਸੀਂ ਤਾਂ ਤੁਹਾਡੇ ਨਾਲ ਮੰਨੇ ਵੀ ਜੋ ਵੀ ਅਸੀਂ ਤਾਂ ਕਹਿੰਦੇ ਹਾਂ ਵੀ ਭਗਵੰਤ ਮਾਨ ਸਰਕਾਰ ਦਾਅਵਾ ਠੋਕੇ ਵੀ ਜਿਹੜੇ ਇੰਨੀਆਂ ਸੜਕਾਂ ਬੰਦ ਕੀਤੀਆਂ, ਪੰਜਾਬ ਦੀ ਆਰਥਿਕਤਾ, ਤੁਸੀਂ ਇਕੱਲੇ ਇਹ ਨਹੀਂ, ਸਾਡਾ ਜਿਹੜੀ ਸਬਜ਼ੀ ਆ, ਸਬਜ਼ੀ ਪ੍ਰਭਾਤ ਪੈ ਰਹੀ, ਬਾਹਰ ਨਹੀਂ ਜਾ ਰਹੀ, ਤਿੰਨ ਸੜਕਾਂ ਬੰਦ ਨੇ, ਬਲੌਕ ਹੋਈਆਂ ਨੇ।
ਉਹ ਵੀ ਕਿਸਾਨਾਂ ਦੇ ਪੁੱਤ ਨੇ।
ਇਹਨਾਂ ਤਾਂ ਰਾਜਸਥਾਨ ਦੀ ਸੜਕ ਵੀ ਬੰਦ ਕੀਤੀ ਸੀ, ਉਹ ਮਹੀਨੇ ਬਾਅਦ ਬਾਅਦ ਚ ਖੋਲ ਦਿੱਤੀ ਗਈ। ਠੀਕ ਹੈ, ਇੱਕ ਹੀ ਸੈਕਟਰ ਚੱਲ ਰਿਹਾ ਜਿਹੜਾ ਵਾਇਆ ਜਲੰਧਰ ਦਾ ਰੂਟ ਚੱਲ ਰਿਹਾ ਦਿੱਲੀ ਨੂੰ, ਇੱਕ ਦੋ ਹੋਰ ਰੂਟ ਨੇ, ਬਾਕੀ ਤਾਂ ਬੰਦ ਕੀਤੇ ਸੀ। ਤੁਹਾਡੇ ਸਾਹਮਣੇ ਕਹਿ ਰਹੇ ਹਾਂ ਵੀ ਸਰਕਾਰ ਖੋਲ ਦੇਵੇ, ਸੜਕਾਂ ਜਾਮ ਕਰਨ ਦਾ ਸਾਡਾ ਪ੍ਰੋਗਰਾਮ ਹੀ ਕੋਈ ਨਹੀਂ ਹੈਗਾ।
ਤੁਸੀਂ ਰੋਡ ਜਾਮ ਕੀਤੇ ਆ, ਸੰਧੂ ਸਾਹਿਬ ਕਹਿੰਦੇ ਮੈਂ 300 ਰੁਪਏ ਕਿਲੋ ਗੋਭੀ ਵਿਕਾਉਣੀ ਕਿਸਾਨਾਂ ਦੀ।
ਮਕਾਨੀ ਕਿਸਾਨਾਂ ਦੀ ਕਹਿੰਦੇ ਮੇਰੀ ਗੱਲਬਾਤ ਮੈਂ ਤੇ
ਉਹ ਕਹਿੰਦੇ ਮੇਰੀ ਗੱਲਬਾਤ ਚੱਲਦੀ ਪਈ ਕਿਸਾਨਾਂ ਨਾਲ।
ਦੇਖੋ, ਜਿਹੜੀਆਂ ਗੱਲਾਂ ਸੰਧੂ ਸਾਹਿਬ ਕਹਿੰਦੇ ਆ ਨਾ, ਉਹ ਆਪਦੇ ਨੈਸ਼ਨਲ ਲੀਡਰਸ਼ਿਪ ਦੇ ਮੂੰਹ ਚੋਂ ਕਵਾ ਦੇਣ। ਉੱਥੇ ਤਾਂ ਦੋ ਬੰਦਿਆਂ ਦੀ ਚੱਲਦੀ ਆ, ਅਮਿਤ ਸ਼ਾਹ ਜੀ ਦੀ ਤੇ ਪ੍ਰਧਾਨ ਮੰਤਰੀ ਜੀ ਦੀ।
ਇਹ ਵੀ ਬੜੇ ਕਰੀਬ ਆ ਜੀ।
ਉਹ ਦੇਖੋ ਜੋ ਕਰੀਬ, ਪਤਾ ਨਹੀਂ ਕਿੱਥੇ ਕਰੀਬ ਨੇ। ਜਿਹੜਾ ਉਹ ਕਹਿੰਦੇ ਵੀ ਪਾਕਿਸਤਾਨ ਦਾ ਲਾਂਘਾ ਖੁਲ੍ਹਾਉਣਾ, ਉਹਨੂੰ ਕਹੇ ਵੀ ਤੁਹਾਡਾ ਪ੍ਰਧਾਨ ਮੰਤਰੀ ਦੇਵੇ ਬਿਆਨ। ਉਹ ਤਾਂ ਪਾਕਿਸਤਾਨ ਦੇ ਨਾਂ ਤੇ 10-10 ਗਾਲਾਂ ਕੱਢਦੇ ਨੇ ਵੀ ਇਹ ਸਾਨੂੰ ਦੌੜ ਰਿਹਾ। ਤਾਂ ਦੋਵਾਂ ਦੇ ਭਾਜਪਾ ਦੀ ਜਿਹੜੀ ਪਾਲਿਸੀ ਆ ਉਹ ਤੇ ਜਿਹੜੇ ਤਰਨ ਸੰਧੂ ਜੀ, ਉਹਨਾਂ ਦੀ ਗੱਲ ਵਿੱਚ ਦੋਵੇਂ 'ਚ ਕੋਈ ਵਜਨ ਨਹੀਂ ਹੈਗਾ। ਉਹ ਤਾਂ ਕਹਿੰਦੇ ਵੀ ਇਸ ਮੁਲਕ ਨਾਲ ਕੋਈ ਰਿਸ਼ਤਾ ਨਹੀਂ ਰੱਖਣਾ ਚਾਹੀਦਾ, ਇਹ ਤਾਂ ਨੁਕਸਾਨ ਕਰਦਾ ਜੀ। ਤਾਂ ਇਸ ਕਰਕੇ ਇਹ ਦੋਹਰੇ ਮਾਪਦੰਡ ਨੇ। ਜਿੱਥੇ ਲੱਗਦਾ ਪੰਜਾਬੀਆਂ ਨੂੰ ਖੁਸ਼ ਕਰਨਾ, ਉੱਥੇ ਉਹ ਬਿਆਨ ਦੇ ਦਿੱਤਾ, ਜਿੱਥੇ ਲੱਗਦਾ ਵੀ ਦਿੱਲੀ ਤੋਂ ਪਰੇ ਹੋਰ ਹਿੰਦੀ ਭਾਸ਼ੀ ਸਟੇਟਾਂ ਦੇ ਲੋਕਾਂ ਨੂੰ ਖੁਸ਼ ਕਰਨਾ, ਉੱਥੇ ਬਿਆਨ ਹੋਰ ਦਿੱਤਾ।
ਪੰਧੇਰ ਸਾਹਿਬ, ਸੰਧੂ ਸਾਹਿਬ ਦੇ ਇੱਕ ਦਿਨ ਦੇ ਵਿੱਚ 20-20 ਪ੍ਰੋਗਰਾਮ ਹੈਗੇ ਆ, ਤੁਸੀਂ ਇੱਕ ਹੀ ਕਰਦੇ ਪਏ ਹੋ, ਬਾਕੀ ਕਿਉਂ ਨਹੀਂ ਕਰਦੇ ਪਏ?
ਦੇਖੋ, ਜਿੱਥੇ ਵੀ ਸਾਡੀ ਜਨਤਾ ਵਾ, ਜਿੱਥੇ ਸਾਨੂੰ ਪਤਾ ਲੱਗਦਾ, ਅਸੀਂ ਪੀਸਫੁਲੀ ਢੰਗ ਨਾਲ, ਪਹਿਲੀ ਗੱਲ ਤਾਂ ਵਿਰੋਧ ਨਹੀਂ ਕਰਦੇ। ਇੱਕ ਤਾਂ ਸੁਣ ਲਓ ਸਾਡਾ, ਅਸੀਂ ਸਵਾਲ ਕਰਨ ਜਾਂਦੇ ਵੀ ਭਾਈ ਸਾਡੇ ਨਾਲ ਬਹਿ, ਸਵਾਲਾਂ ਦੇ ਜਵਾਬ ਦੇ। ਉਹ ਕਹਿੰਦੇ ਜੀ ਤੁਹਾਡੇ ਮੱਥੇ ਵੀ ਨਹੀਂ ਲੱਗਣਾ ਸੀ। ਠੀਕ ਹੈ ਜੀ। ਫਿਰ ਸਾਡੇ ਬੰਦੇ ਕਾਲੇ ਝੰਡਿਆਂ ਨਾਲ ਵਿਰੋਧ ਕਰਦੇ ਪੀਸਫੁਲੀ, ਠੀਕ ਆ, ਉਹ ਆਪ ਦਾ ਕੰਮ ਕਰੀ ਜਾਂਦੇ। ਅਸੀਂ ਤਾਂ ਦੇਸ਼ ਦੇ ਸਾਹਮਣੇ ਗੱਲ ਰੱਖ ਰਹੇ, ਪੰਜਾਬੀਆਂ ਦੇ ਸਾਹਮਣੇ ਗੱਲ ਰੱਖ ਰਹੇ। ਦੋਹਰੇ ਕਰਦਾ ਵੀ ਵੇਖਿਓ, ਰਣਜੀਤ ਸਿੰਘ ਹੋਣਾਂ ਨੇ ਰੰਧਾਵਾ ਪੈਲੇਸ ਨੂੰ ਇਕੱਠ ਕਰਨਾ, ਜਿੰਨਾ ਜਾਣਾ ਨਾ ਜਾਣਾ ਲੋਕਾਂ ਦੀ ਮਰਜ਼ੀ ਆ, ਪਰ ਜਦੋਂ ਜਾਣ ਲੱਗਿਆ ਸ਼ਹੀਦ ਸ਼ੁਭਕਰਨ ਨੂੰ ਯਾਦ ਕਰ ਲਿਓ ਵੀ ਸਿੱਧੀ ਗੋਲੀ ਮਾਰੀ ਆ ਜਿਹੜੇ ਕਿਸਾਨਾਂ ਦੇ ਹੱਕ 'ਚ ਗਿਆ। ਔਰ ਇਹ ਯਾਦ ਕਰ ਲਿਓ ਵੀ ਅਸੀਂ ਐਮਐਸਪੀ ਗਰੰਟੀ ਕਾਨੂੰਨ ਮੰਗ ਰਹੇ ਹਾਂ। ਜਾਣ ਲੱਗਿਆ ਇਹ ਯਾਦ ਕਰ ਲਿਓ ਵੀ ਭਾਈ ਅਸੀਂ ਕਿਸਾਨ ਮਜ਼ਦੂਰ ਦੇ ਕਰਜ਼ੇ ਮਾਫੀ ਦੀ ਗੱਲ ਕਰ ਰਹੇ ਹਾਂ। ਅਸੀਂ ਤਾਂ ਪੱਖ ਰੱਖ ਰਹੇ ਦੇਸ਼ ਸਾਹਮਣੇ। ਕਿਹਨੂੰ ਵੋਟ ਪਾਉਣੀ ਆ, ਨਹੀਂ ਵੋਟ ਪਾਉਣੀ ਆ, ਲੋਕਾਂ ਦੀ ਮਰਜ਼ੀ ਹੈਗੀ।
ਧੰਨਵਾਦ। ਨਵਦੀਪ ਸਿੰਘ ਸੀਗਾ, ਠੀਕ ਆ ਜੀ, ਇੱਕ ਗੁਰਕਿਰਤ ਆ, ਇੱਕ ਹੈਗਾ ਵਾ ਆਪਣਾ ਅਨੀਸ਼ ਖੱਟੜ, ਠੀਕ ਹੈ। ਇਹ ਤਿੰਨ ਲੀਡਰ ਨੇ। ਇਹ ਤਿੰਨੇ ਲੀਡਰ ਜਦੋਂ ਲਗਭਗ ਜਿਹੜੇ ਗ੍ਰਿਫਤਾਰ ਕੀਤੇ ਨੂੰ ਕਾਫੀ, ਅਨੀਸ਼ ਖੱਟੜ ਜੀ ਤਾਂ 40 ਦਿਨ ਉੱਥੇ ਮਰਨ ਵਰਤ ਤੇ ਵੀ ਜੇਲ੍ਹ 'ਚ ਰਹੇ ਆ। ਔਰ ਦੁੱਖ ਵਾਲੀ ਗੱਲ ਆ ਵੀ ਅਨੀਸ਼ ਖੱਟੜ ਦੇ ਪਰਿਵਾਰ ਨੂੰ ਜੇਲ੍ਹ 'ਚ ਨਹੀਂ ਮਿਲਣ ਦਿੱਤਾ ਜਾਂਦਾ। ਦੁਨੀਆ ਦਾ ਕੋਈ ਕਾਨੂੰਨ ਨਹੀਂ ਕਹਿੰਦਾ ਵੀ ਤੁਸੀਂ ਕਿਸੇ ਕੈਦੀ ਨੂੰ ਮਿਲ ਨਹੀਂ ਸਕਦੇ।
ਚਲਾਨ ਵੀ ਪੇਸ਼ ਕਰਤਾ ਪੁਲਿਸ ਨੂੰ।
ਹੱਕ ਮੈਨੂੰ ਉਹਦੇ ਬਾਰੇ ਜਾਣਕਾਰੀ ਨਹੀਂ, ਕਰ ਦਿੱਤਾ ਹੋਊਗਾ, ਮੈਨੂੰ ਜਾਣਕਾਰੀ ਨਹੀਂ ਹੈ ਹਲੇ ਉਹਦੇ ਬਾਰੇ ਵੀ ਚਲਾਨ।
ਰਿਹਾ ਕਰਦੇ ਨੇ ਤੁਸੀਂ ਰੇਲਵੇ?
ਹਾਂ, ਰੇਲ ਟਰੈਕ ਖੁੱਲ ਜੂਗਾ ਇਹ ਆਗੂਆਂ ਦੇ ਰਿਹਾਈ ਤੋਂ ਬਾਅਦ ਰੇਲ ਟਰੈਕ।
ਠੀਕ ਹੈ।